ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹੋਰ ਚਾਚੇ ਕਿਵੇਂ ਆ? ਮੀਂਹ ਪਵਾਤਾ ਪਵਾਤਾ ਮੀਂਹ।
ਫਰਕ ਅੱਗੇ ਨਾਲੋਂ। ਹਾਂ, ਮੀਂਹ ਕਿਹੜਾ ਪਿਆ 20 ਉਹ
ਮੀਂਹ ਤਾਂ ਯਾਰ ਹੁਣ ਪਈ ਨਹੀਂ ਚਾਹੀਦਾ।
ਉਹ ਸਪਰੇਅ ਤਾਂ ਕਰ ਗਿਆ।
ਚਮਕੌਰ ਉਹ ਪੈ ਲਿਆ ਅੱਜ। ਸਪਰੇਅ ਤਾਂ ਵਧੀਆ, ਸਪਰੇਅ ਤਾਂ ਜਿਹੜੀ ਅਸੀਂ ਪਹਿਲਾਂ ਕਰੀ ਹੈ ਨਾ, ਬਹੁਤ ਵਧੀਆ ਰਹੇ।
ਹਾਂ, ਮੇਰੇ ਵੀ ਲੰਘੇ ਤੇ ਦਿਨ,
ਬਹੁਤ ਵਧੀਆ ਰਿਜ਼ਲਟ ਆਇਆ ਯਾਰ ਉਹਦਾ।
ਹਾਂ, ਹੁਣ ਜੀਰੀ ਤੋਂ
ਮੇਰੇ 5 ਦਿਨ ਲੰਘੇ ਆ ਵੀ ਵਾਧੂ ਆ।
ਉਹ ਨਹੀਂ ਕਹਿੰਦਾ ਮੈਂ ਤਾਂ ਲੇਟ ਕਰੀਏ ਸਪਰੇਅ ਜਿਵੇਂ
ਅਸੀਂ ਦੇਖ ਕੇ ਆਏ ਤੇ ਅੱਜ ਵੀ ਤੂੰ ਐਂ ਦੇਖ ਲੈ ਨਾ।
ਕਿਹਨੇ? ਉਹ ਲੇਟ ਕਿੱਥੇ ਕਰੀ, ਹਜੇ ਤਾਂ ਸ਼ੁਰੂ ਹੋਈ ਤੀ ਨਿਸਰਨੀ ਯਾਰ।
ਤੈਂ ਕਿ ਪਹਿਲਾਂ ਕਰਤੀ। ਬਸ ਫਿਰ ਠੀਕ ਆ,
ਚਾਚੇ ਜਿੰਨੀ ਕੁ ਆਪਾਂ ਦੇਖਦੇ ਤੇ ਉਹ ਬੂਟਿਆਂ ਕਰਕੇ ਉੱਥੀ ਤੇ ਸੁੰਡੀ।
ਹਾਂ। ਹੂੰ
ਪਿਛਲੀ ਸਾਈਡ ਸਾਰੇ ਘੁੰਮ ਕੇ ਆਏ ਅਸੀਂ, ਭਈਏ ਨੇ ਵੀ ਦੇਖੀ ਸਪਰੇਅ ਕਰਦੇ ਨੇ, ਉਹੀ ਕਰਕੇ ਆਇਆ।
ਹੂੰ
ਕਹਿੰਦਾ ਵਿੱਚ ਤਾਂ ਕੁਝ ਵੀ ਨਹੀਂ ਹੈਗਾ, ਵਿੱਚ ਸਾਫ਼ ਤਾਂ। ਉਹ
ਹੂੰ।
ਚੱਲ ਬਚਾਓ ਹੋ ਗਿਆ।
ਮੂਹਰੇ ਮੂਹਰੇ ਬੂਟਿਆਂ ਕਰਕੇ ਵੀ ਬਹੁਤ ਉਹ ਆ। ਚੱਲ ਫਿਰ ਵੀ ਹੋ ਗਈ ਟਾਈਮ ਨਾਲ ਸਪਰੇਅ।
ਵਾਹ, ਸ਼ੌਰੇ ਚ ਹੋ ਜਾਂਦੀ ਆ, ਸ਼ੌਰੇ ਚ ਸੁੰਡੀ ਜ਼ਿਆਦਾ ਹੋ ਜਾਂਦੀ ਆ।
ਹਜੇ ਨਿਸਰੀ ਨਹੀਂ ਸੀ ਉੱਕਣਾ, ਹੁਣ ਨਿਸਰਨ ਲੱਗ ਗਈ।
ਵਧੀਆ, ਠੀਕ ਆ।
ਤੁਸੀਂ ਉਦਣ ਸਾਂਭ ਗਏ ਮੌਕਾ, ਤੁਸੀਂ ਸ਼ਾਮ ਨੂੰ ਕਰਾ ਗਏ। ਸ਼ਾਮ ਤੇ ਤੁਸੀਂ ਮਾਸੜ ਨੂੰ ਫੜ ਲਿਆ, ਮਾਸੜ ਨੇ।
ਮਾਸੜ ਦੀ ਫਿਰ ਅਸੀਂ ਕਿਹਾ ਬੁਲਾਈਏ ਸਪਰੇ, ਉਹ ਫਿਰ ਆਏ ਫਿਰ ਮਾਸੜ ਦੇ ਯਾਰ ਨੇੜੇ ਤੇ ਪੈਂਦਾ ਤਾਂ, ਤੂੰ ਥੋੜਾ ਦੂਰ ਤੇ ਪੈ ਗਿਆ ਤਾਂ।
ਉਹਨੇ ਮੇਰੇ ਆਉਣਾ ਤਾਂ। ਹਾਂ ਚੱਲ ਇਹ ਤਾਂ ਹੈ। ਹਾਂ ਹਾਂ ਕਰੀ ਹੈ ਪਿਆਰ ਥੋੜੀ ਹੈ।
ਲੈ ਦੇਖ ਲੈ ਸਾਡੂ ਦੀ ਤਾਰੀਫ ਹੈਂ। ਹੁਣ ਅਸੀਂ ਕਿਆ ਕਿਆ ਮਾੜਾ ਕਰਤਾ ਕਿ ਤੇਰਾ।
ਉਹ ਨਹੀਂ, ਉਹ ਕਹਿੰਦਾ ਬਈ ਬਿਮਾਰੀ ਪੈ ਗਈ।
ਨਹੀਂ ਚੱਲ ਕੋਈ ਨਹੀਂ।
ਉਹ ਉਰੀ ਬੈਠਾ ਤਾਂ ਮੈਂ ਜਦ ਉਹਦਾ ਉਹ ਹੋਇਆ,
ਹਾਂ ਫੋਨ ਆਇਆ।
ਹੂੰ
ਉਹ ਜਦ ਇੱਥੇ ਜੀ ਇਹਨਾਂ ਦੇ ਦੇਖਿਆ ਇੱਥੇ ਮਾਂ ਇਹਦੇ ਸੀ ਫਲੈਟ ਪਈ ਵੀ ਲੱਗਦੀ ਆ ਬਿੰਦਰ ਨਾਲ ਦੇ 110 ਹੈ।
ਹੂੰ
ਹੈਂ, ਗਾਹਾਂ ਜਾਂਦਾ ਜਾਂਦਾ ਗਿਆ, ਇਹਦੇ ਵਾਲੀ ਨੂੰ ਬਹੁਤ ਹੀ ਉਹ ਜ਼ਿਆਦਾ ਪਈ ਹੋਈ ਇਹਨਾਂ ਨਾਲੇ ਤੇ ਵੀ।
ਹੂੰ
ਹਾਂ, ਇਹ ਚਾ ਹੁਣ ਮੇਰੀ ਗੱਲ ਸੁਣ, ਹੁਣ ਕੋਈ ਵੀ ਬੰਦਾ ਹੈ ਜਦ ਫਸਲ ਨੂੰ ਬਿਮਾਰੀ ਪੈਂਦੀ ਆ, ਇੱਕ ਵਾਰ ਬੰਦਾ ਦਹਿਲ ਜਾਂਦਾ।
ਰੁਕ ਗਈ ਹੁਣ।
ਹੂੰ
ਹੁਣ ਸਾਡੀ ਫਸਲ ਨੂੰ ਹੁਣ ਮੈਂ ਜਾਵਾਂ ਜਾਂ ਮੈਂ ਦੇਖਣਾ ਵੀ ਸਾਡੀ ਸੀ ਫਲੈਟ ਪੈ ਗਈ ਆ।
ਲੈ ਅਸੀਂ ਜਦੇ ਨੱਠ ਗਏ ਬਾਈ ਮੋਟਰਸਾਈਕਲ ਚੱਕ ਕੇ,
ਹੈਂ, ਤੇ ਮੈਂ ਕਿਹਾ ਚੱਲ ਕੋਈ ਨਾ ਤੂੰ ਮੈਂ ਇਹਨੂੰ ਕਿਹਾ ਮੈਂ ਤੂੰ
ਮਾ ਦੇਖ ਕੇ ਆਈਏ ਚੱਲ।
ਆਹੋ
ਦਵਾਈ ਲੈ ਜਾ ਭੱਜ ਮੈਂ ਭਈਏ ਨੂੰ ਬੁਲਾਉਂਦਾ ਏ।
ਹਾਂ
ਬਸ 15 ਅੱਧੇ ਘੰਟੇ ਚ ਕਰਵਾਤੀ ਤੀ ਸਫਰ ਇਹਦੀ ਮੈਂ।
ਚੱਲ ਵਧੀਆ,
ਰੁਕ ਗਈ, ਰੁਕ ਗਈ ਉੱਥੇ।
ਟਾਈਮ ਨਾਲ ਹੋ ਗਿਆ।
ਆਪਾਂ ਨੂੰ ਐ ਹੁੰਦਾ ਵੀ ਸਾਲਾ ਕਿਸੇ ਦਾ
ਹਾਂ
ਹਾਂ,
ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ, ਉਹ ਤਾਂ ਹੈ ਹੀ ਆ, ਹੁਣ ਇੰਨੀ ਮਿਹਨਤ ਕਰਦੇ ਆ।
ਠੀਕ ਨੀ, ਮਿਹਨਤ ਹਰੇਕ ਨੇ ਆਪਣੀ ਬਾਈ ਕਰੀ ਹੋਈ ਆ ਫਸਲ ਪਰ।
ਹੋਰ ਆਹ
ਹਰੇਕ ਜ਼ਿਮੀਂਦਾਰ ਦੀ ਆਸ ਫਸਲ ਪਰ ਹੁੰਦੀ ਆ।
ਇਹ ਤਾਂ ਹੈ ਹੀ ਆ।
ਹੋਰ ਵਧੀਆ।
ਬਸ ਵਧੀਆ।
ਫਸਲਾਂ ਐਤਕੀ ਸੋਹਣੀਆਂ ਖੜੀਆਂ, ਪਰ ਰੱਬ ਬਚਾਅ ਰੱਖੇ ਹੁਣ ਮੌਸਮ ਤੇ ਐਤਕੀ।
ਹਾਂ ਰੱਬ ਬਚਾਓ ਰੱਖੇ ਮੌਸਮ ਦਾ।
ਉਹ ਬਚਾਓ ਐ। ਹਾਂ, ਹੁਣ ਵਾਲੇ ਪਹਿਲਾਂ ਥੋੜੇ ਫੇਸ ਸੁੱਕਾ।
ਉਹ ਗਾਹਾਂ ਥੋੜਾ ਜਿਹਾ ਤੰਗ ਹੁੰਦੇ ਆ ਗਾਹਾਂ।
ਆਲੇ ਦੁਆਲੇ ਵੀ ਤਾਂ ਫਸਲਾਂ ਹੈਗੀਆਂ ਹੀ ਆ।
ਅੱਛਾ ਵੀ ਗਾਹਾਂ ਜਾ ਕੇ ਮੀਂਹ ਪਾਣੇ ਦੇਖੀ।
ਅਸੀਂ ਜਿਹੜੀ ਜ਼ਿਆਦਾ ਮੂੰਹ ਤੇ ਮੌਤ ਨੂੰ ਬੈਠੇ ਆ,
ਹਾਂ ਵੀ ਸਾਡਾ ਜ਼ਿਆਦਾ ਔਖਾ ਹੋ ਜਾਣਾ।
ਸਾਡੇ ਵਾਲਾ ਪਾਣੀ ਖੜ ਜਾਂਦਾ, ਸਹੀ ਆ,
ਸਾਡਾ ਜ਼ਿਆਦਾ ਔਖਾ ਹੋ ਜਾਂਦਾ ਇੱਥੇ।
ਹੂੰ
ਆਲੇ ਸੇਬ ਹੈ ਨਾ, ਉਹ ਉੱਚੇ ਨੀਵੇਂ ਖੇਤ ਲੰਘ
ਉਧਰ ਲੱਗ ਲੁੱਗ ਜਾਂਦਾ ਪਾਣੀ।
ਲੈ ਉਹ 5 ਵਜੇ ਅਸੀਂ ਕੰਡਾ ਹੀ ਲਾਉਣ ਲੱਗੇ ਤੇ ਉੱਥੇ
ਜਾਂਦਾ ਪਾਣੀ, ਸਾਡੇ ਨਾਲ ਖੜ ਜਾਂਦਾ ਉਰੇ। ਫੇਰ ਪਾਣੀ ਆ ਗਿਆ ਹੁਣ ਥੱਲੇ।
ਲੈ ਪਾਣੀ ਆ ਗਿਆ ਹੋਰ। ਫਿਰ ਉਹਦੇ ਬਾਅਦ ਦਮਾਂ ਦਮ ਨਾਲ ਲੱਗਦੀ ਉਹ ਮਾਲ ਪਵਾ ਕੇ ਸੈੱਟ ਜਿਹਾ ਕਰ ਲਿਆ। ਗਾਹਾਂ ਕੰਡਾ ਇਹ ਲਵਾਉਣ ਲੱਗੇ ਤੇ ਦੂਆ ਉਧਰ ਮੈਂ ਹੈ ਨਹੀਂ ਤਾਂ ਡੈਡੀ ਨਾਲ ਨੇ ਕਰਿਆ ਵਾ ਦੂਆ ਜਿਹੜਾ ਟੂਆ ਪੱਟ ਕੇ ਨਾ ਧਰਤੀ ਦੇ ਬਰਾਬਰ ਰਹਿੰਦਾ।
ਹੂੰ ਹਾਂ
ਮੈਂ ਕਿਹਾ ਜੇ ਇਹ ਲੱਗੇ ਇੱਕ ਬਾਈ ਵੀਡੀਓ ਵੀ ਦੇਖਦਾ ਆਪਣੀ, ਮੈਂ ਉਧਰ ਥੋੜਾ ਜਿਹਾ ਕਲਿੱਪ ਜਿਹਾ ਪਾਇਆ ਤਾ ਉੱਥੇ।
ਹਾਂ।
ਉਹ ਕਹਿੰਦਾ ਬਾਈ ਮੇਰੇ ਤਿੰਨ ਕੰਡੇ, ਕਹਿੰਦਾ ਇਹ ਨਾ ਲਵਾ ਲਿਓ, ਕਹਿੰਦਾ 80,000 ਰੁਪਏ ਦਾ ਇੱਕ ਸੈਂਸਰ ਜਿਹਾ ਏ, ਕਹਿੰਦਾ ਮਾੜਾ ਜਿਹਾ ਪਾਣੀ ਲੱਗ ਗਿਆ ਉਹ ਖਤਮ ਆ।
ਹਾਂ, ਦੂਆ ਹੋਣਾ ਹੈ।
ਕਹਿੰਦਾ ਥੱਲੇ ਹੀ ਜਿਹੜਾ ਹੁੰਦਾ, ਜਿਹੜਾ ਪੱਧਰਾ ਹੁੰਦਾ ਚਾਚੇ, ਉਹ ਤਾਂ ਧਰਤੀ ਚੋਂ ਆਉਣਾ ਏ ਬੇਸਮੈਂਟ ਬਣ ਕੇ।
ਹਾਂ ਹਾਂ ਹਾਂ
ਜਿਹੜਾ ਦੂਆ ਲੱਗਦਾ ਏ, ਉਹ ਜਿਹੜਾ ਧਰਤੀ ਤੇ ਇੰਨਾ ਉੱਚਾ ਹੁੰਦਾ ਏ ਥੋੜਾ ਜਿਹਾ,
ਹਾਂ,
ਉਹ ਚਾਹੀਦਾ
ਉਹ ਬਾਹਰ ਹੀ ਰਹਿੰਦਾ ਏ, ਉਹਨੂੰ ਕੋਈ ਚੱਕਰ ਨਹੀਂ ਪਾਣੀ ਧਾਣੀ ਦਾ।
ਅੱਛਾ, ਹਾਂ
ਉੱਚਾ ਕਰਾਇਓ। ਹਾਂ,
ਫਿਰ ਉਹ ਲਵਾਇਆ ਹੁਣ ਇਹਨਾਂ ਨੇ ਤਾਂ ਦੂਆ ਕਰਾਤਾ ਤਾ, ਟੋਆ ਟੂਆ ਮਰਾਤਾ ਸਾਰਾ ਉਹ ਕਰਾਤਾ। ਮੈਂ ਕਿਹਾ ਚੱਲ ਹੁਣ ਟੋਆ ਵੱਜਿਆ ਵਾ ਕੋਈ ਚੱਕਰ ਨਹੀਂ।
ਰੇਟ ਸੇਮ ਹੀ ਤਾਂ।
ਹਾਂ,
ਇਹ ਫਿਰ ਹੁਣ ਦੂਆ ਕਰਿਆ ਆਪਾਂ ਨੇ, ਥੋੜਾ ਰੈਂਪ ਜਿਹਾ ਬਣੂਗਾ, ਉਹ ਕਰਵਾਇਆ, ਨਾਲੇ ਬਾਹਰੇ ਬਾਹਰ ਰਹੂੰਗਾ।
ਉਹ ਠੀਕ ਆ, ਨਾਲੇ ਪਾਣੀ ਨਹੀਂ
ਉਹ ਸੜਕ
ਮੈਂ ਕਿਹਾ
ਲੱਗੂਗਾ ਪਾਣੀ।
ਭਰੇ ਲਾ ਲੈਣਾ ਤਾਂ
ਸਾਡੇ ਤਾਂ ਨਹੀਂ ਆਏ ਨਹੀਂ
ਉੱਥੇ ਤਾਂ ਪਾਣੀ ਆ ਜਾਣਾ ਤਾਂ।
ਕੀ ਉੱਥੀ ਬਾਤ ਹੋਣਾ।
ਨਹੀਂ ਨਹੀਂ, ਫਿਰ ਅੰਦਰ ਯਾਰ ਆਪਾਂ ਨੂੰ ਤਾਂ ਫਾਇਦਾ, ਫਿਰ ਅੰਦਰ ਗੱਡੀ ਚੜ੍ਹਦੀ ਉਤਰਦੀ ਸਾਹਮਣੇ ਦਫ਼ਤਰ ਤੇ ਦਿਖਣਾ ਵੀ ਚਾਹੀਦਾ।
ਉਹ ਜਾਂਦੇ ਆਉਂਦੇ ਵੀ ਕਰਾਈ ਜਾਂਦੇ, ਇਹਦਾ ਲਾਇਸੈਂਸ ਹੁੰਦਾ ਹੋਣਾ ਕਿ ਨਹੀਂ?
ਉਹ ਤਾਂ ਫਿਰ ਕਿਹਦਾ?
ਇਹਦਾ ਪਰ ਸੈਲਰ ਦਾ ਆਪਣਾ ਹੋਣਾ ਕਿ ਲਾਇਸੈਂਸ ਹੋਊਗਾ? ਲਾਇਸੈਂਸ ਦਾ ਹੋਊਗਾ ਸੈਲ ਨਾ, ਜਿਹੜੇ ਸੜਕ ਪਰ ਹੈ ਲਾਇਸੈਂਸ ਆ ਉਹਨਾਂ ਦੇ।
ਨਾ ਨਾ, ਕਾਹਦਾ ਹੈ? ਕੰਡੇ ਦਾ ਕੋਈ ਚੱਕਰ ਨਹੀਂ। ਹਾਂ, ਉਹ ਚੀਜ਼ ਦਾ ਤਾਂ ਫਰਕ ਆ, ਅਸੀਂ ਤਾਂ ਆਪਣਾ ਕਰਵਾਇਆ, ਸਪੈਸ਼ਲ ਲਾਇਆ ਉਹਦਾ।
ਹਾਂ ਹਾਂ, ਤੁਸੀਂ ਤਾਂ ਆਪਣਾ ਕਰਵਾਇਆ, ਠੀਕ ਹੈ, ਉਹੀ ਕਹਿੰਦਾ ਮੈਂ।
ਉਹ ਨਾ ਇਹਨਾਂ ਨੇ ਤਾਂ ਯਾਰ ਸੈਲਰ ਦੇ ਥਰੂ ਲੱਗਿਆ ਕੰਡਾ, ਇਹਨਾਂ ਦੇ ਤਾਂ ਸੈਲਰ ਵਾਲਾ ਕੰਡਾ ਹੋਣਾ ਉੱਥੇ।
ਉਹ ਤਾਂ ਜੇਕਰ ਹੁਣ ਹਾਂ ਨਾ ਜੇ ਕਰਾਉਣਾ ਵੀ
ਆਹੋ,
ਹਾਂ, ਗੱਡੀਆਂ
ਹੈ ਯਾਰ ਤੁਸੀਂ ਵੀ, ਜਿੱਦਾਂ ਹੁਣ ਜਾਂਦੇ ਆ, ਅੰਦਰ ਆਉਂਗਾ ਅਗਲਾ, ਨਾਲੇ ਪਰਚੀ ਵੀ ਲੈ ਕੇ ਜਾਊਂਗਾ। ਹੁਣ ਅਸੀਂ ਬਾਹਰ ਥੋੜੀ ਧਿਆਨ ਰੱਖੀ ਜਾਊਂਗੇ,
ਉਹਦਾ ਹੈ ਉਹ
ਨਾ ਨਾ, ਠੀਕ ਹੈ, ਠੀਕ
ਅੰਦਰ ਤੇ ਟਰਾਲਾ ਵੀ ਮੁੜ ਜਾਣਾ।
ਅੰਦਰ ਲਾਈ ਗਿਆ ਹੋਣਾ।
ਹੈ, ਵਧੀਆ ਵਧੀਆ
ਹਾਂ, ਅੰਦਰ ਲਾਤਾ ਹੁਣ।
ਨਾ ਠੀਕ ਆ।
ਵਧੀਆ।
ਤੈਨੂੰ ਘੁਮਾ ਕੇ ਲਿਆਉਣਾ, ਮੈਂ ਤਾਂ ਤੈਨੂੰ ਕੱਲ ਪਰਸੋਂ ਤੋਂ ਹੀ ਦੇਖਦਾ।
ਕਾਹਨੂੰ ਘੁਮਾਉਣਾ ਹਾਲੇ?
ਉਹ ਨਹੀਂ, ਤੂੰ ਮੈਂ ਟਾਈਮ ਹੀ ਲਾਤਾ।
ਜਿੱਦਣ ਨੂੰ ਖੰਡ ਪਾਠ ਖਿਲਾਉਂਗੇ, ਪਾਠ ਕਰਾਉਂਗੇ, ਉਦੋਂ ਹੀ ਘੁਮਾਇਓ ਤੁਸੀਂ ਮੈਨੂੰ।
ਨਾ ਨਾ, ਅੱਜ ਸ਼ਾਮ ਚੱਲਦੇ ਆਪਾਂ, ਮਾਰ ਕੇ ਆਉਣੇ ਗੇੜਾ।
ਉਹ ਉਦੋਂ ਠੀਕ ਹੈ। ਆਹੋ,
ਉਹਦੀ ਚਾਈ ਬਹੁਤ ਆ ਡਰੈਲ ਜੀ ਦੀ, ਡਰੈਲ ਜੀ ਲਈ ਮੈਂ ਨਹੀਂ ਗਿਆ।
ਹੈਂ, ਤੂੰ ਵੀ ਤੇ ਗਿਆ ਨਾ ਚੜ ਕੇ?
ਉਹ ਟੈਂਕੀ ਜਿੰਨੀ ਤਾਂ ਨਹੀਂ ਹੈਗੀ, ਮੈਂ ਦੇਖ ਲਈ।
ਉਹ ਤਾਂ ਮੈਂ ਟੈਂਕੀ ਦੇ ਉੱਚੀ
ਜਿਹੜੀ ਚਾਚੇ ਆਪਣੇ ਪਿੰਡ ਵਾਲੀ ਟੈਂਕੀ ਆ, ਉਹਦੇ ਬਰਾਬਰ ਆ।
ਆਈ ਤਾਂ ਘੱਟ ਹੈ। ਲੈ
ਜਿਹੜੀ ਭੈਣੀ ਵਾਲੀ ਉਹ ਉੱਚੀ ਆ, ਦੇਖ ਲਈ।
ਨਾ, ਦੇਖ ਲਈ ਫਿਰ ਤਜਰਬਾ।
ਜਿਹੜੀ ਸਿਰੇ ਵਾਲੀ ਚੋਟੀ ਪਰ ਚੜ ਜਾਂਦੇ ਆ ਨਾ ਜ਼ਿਆਦਾ, ਉਹਦੇ ਬਰਾਬਰ ਆ ਉਹ।
ਹਾਂ, ਅੱਛਾ,
ਹਾਂ, ਅਸੀਂ ਟੈਂਕੀ ਪਰ ਵੀ
ਅੱਡ ਵਾਲੀ ਨਹੀਂ ਨਾ ਮੈਨੂੰ
ਉਹ ਵੀ ਸਾਲੀ 10 ਫੁੱਟ ਉੱਚੀ ਹੋਣੀ ਟੋਚੀ ਜੀ ਵੀ ਉਹਦੀ।
ਦੇਖਿਆ ਕਿਤੇ।
ਕਾਲਾ, ਉਹ ਕਾਲਾ ਦੇਖਿਆ ਮੈਂ ਉਹਦਾ ਨਾਂ ਹੀ ਕੰਬੇ।
ਹਾਂ, ਤੇ ਕੰਮ ਲੱਤਾਂ ਕੰਬਦੀ ਉੱਪਰ। ਉਹ ਤਾਂ ਹਜੇ ਹੁਣ ਟੀਨਾ ਪੈ ਗਿਆ, ਥੱਲੇ ਨਹੀਂ ਦਿਖਦਾ ਹੁਣ ਟੀਨਾ
ਹਾਂ
ਮੈਨੂੰ ਜਿਹੜਾ ਆ ਲਿਓ ਜਿੱਥੇ ਚੜਾਉਣਾ ਹੈ।
ਤੱਕ। ਚਾਚੇ ਨੇ ਤਾਂ ਲੈ ਗਏ ਆ
ਮੈਂ ਇਹ ਟੈਂਕੀ ਦੇ ਉੱਪਰ ਸਿਰੇ ਚਲੇ ਜਾਂਦਾ ਉੱਪਰ।
ਚੋਟੀ ਪਰੇ।
ਹਾਂ, ਜਿੱਥੇ ਉਹ ਸਾਲੇ ਕਰੰਟ ਦੂਏ ਤਾਰਾਂ ਜਿਹੀਆਂ ਲੱਗੀਆਂ ਹੁੰਦੀਆਂ ਬਿਜਲੀ ਵਾਲੀਆਂ, ਅਸਮਾਨੀ ਬਿਜਲੀ ਵਾਲੀਆਂ, ਮੈਂ ਉੱਥੇ ਤੇ ਸਾਰਾ ਏਰੀਆ ਦਿਖਦਾ ਰੋਪੜ ਥਾਈਂ।
ਦੋ ਟੀਨੇ ਜੇ, ਹਾਂ, ਦੋ ਟੀਨੇ ਜੇ। ਹਾਂ, ਉਹ ਚੀਜ਼ ਉੱਚੀ ਆ ਚਾਚੇ,
ਹਾਂ, ਏਰੀਆ ਬਹੁਤ ਦਿਖਦਾ ਉੱਪਰ।
ਜਿਹੜਾ ਬੰਦਾ ਨਹੀਂ ਚੜਿਆ ਉਹਨੂੰ ਡਰ ਲੱਗਦਾ ਹੈ।
ਉਹ ਚੀਜ਼ ਉੱਚੀ ਆ ਜਿਹੜੀ ਤੂੰ ਕਹਿੰਦਾ ਸਿਰੇ ਵਾਲੀ। ਜਿਹੜੀ ਥੱਲੇ ਪੌੜੀਆਂ ਪਰ ਖੜਦੇ ਆਪਾਂ, ਉਹਦੇ ਬਰਾਬਰ ਆ, ਉਹਦੇ ਬਰਾਬਰ ਆ।
ਆਹੋ, ਉਹਦੇ ਬਰਾਬਰ ਹੋਣੀ ਹੈ। ਉੱਥੇ ਤੇ ਲੈਵਲ ਕੱਢ ਕੇ ਦੇਖਣਾ ਤੁਸੀਂ।
ਲੈਵਲ ਨਹੀਂ, ਉਹ ਦਿਖਦਾ ਹੀ ਆ ਯਾਰ।
ਲੈਵਲ ਤਾਂ ਕਹਿੰਦੇ ਕਹਿਣਾ ਪਪੂਲਰ ਖੜੇ ਆ ਮੂਹਰੇ, ਪਪੂਲਰ ਦਿਖਦੇ ਹੋਣੇ।
ਹੈਂ, ਦਿਖਦਾ ਸਾਰਾ ਕੁਝ।
ਅੱਛਾ,
ਹਾਂ, ਆਪਣੇ ਪਿੰਡ ਨਹੀਂ ਦਿਖਦੇ, ਆਪਣੇ ਪਿੰਡ ਨੀਵੇਂ ਆ ਗਏ।
ਪਰ ਐਂ ਤਾਂ ਜਿਹੜਾ ਉਹ ਮਨਸੂਏ ਸੈਲਰ ਖੁੱਲਿਆ ਹੋਇਆ, ਉਹ ਪੁਲ ਪਰ ਤੇ ਲਾਈਟ ਦਿਖਦੀ ਉਹਦੀ
ਆਹੋ
ਹਾਂ, ਆਪਣੇ
ਆਹੋ, ਫਿਰ
ਵੀ ਕਿੱਥੇ ਖੁੱਲਿਆ ਵਾ ਜਾ ਕੇ
ਦੀ ਵੀ ਦਿਖਦੀ ਆ, ਆਪਣੇ ਕੋਠਿਆਂ ਪਰ ਤੇ ਸਾਰੇ ਦਿਖਦੀ, ਤੇ ਕਾਲੇ ਚਾਚੇ ਦੇ ਕੋਠੇ ਪਰ ਸੈਲਰ ਦਿਖਦਾ।
ਦਿਖਣਾ ਹੀ ਆ ਉਹ ਤਾਂ। ਉਚਾਈ ਕਾਲੇ ਦੇ ਕੋਠੇ ਦੀ ਵੀ ਬਹੁਤ ਹੈ।
ਉੱਚੀ ਆ, ਉੱਚਾ।
ਦਿਖਦੀ ਹੋਊਗੀ ਅੱਜ। ਉਹਦਾ ਉੱਚਾ ਹੈ ਫਿਰ, ਇਹਦਾ ਉੱਚਾ। ਹੁਣ ਆਏ ਨਾ ਪਪੂਲਰ ਹੁੰਦੇ ਲੱਗੇ ਵੀ ਕੱਦ ਕੱਢ ਕੇ।
ਹੂੰ।
ਹੁਣ ਆਹ ਤੇ ਬੂਟੇ ਹੁੰਦੇ ਤਾਂ ਕਿੱਡੇ ਕਿੱਡੇ ਮੱਲ ਕੇ ਗੰਨੇ 'ਚ 2 ਸਾਲ 'ਚ ਪਿੱਛੇ ਕਿਆ ਦੇਖਣ ਦੇਣਾ ਇਹਨਾਂ ਨੇ ਹੁਣ?
2 ਸਾਲ ਚ ਦੂਆ ਸਾਲ ਚੱਲਿਆ। ਨਾ ਨਾ, ਇਹੀ ਇਹੀ।
ਇਹੀ ਦੇਖਣੇ ਮੂਹਰੇ ਤੇ
ਬਹੁ ਚੱਲੇ ਦੂਆ ਸਾਲ ਵੀ ਪੂਰਾ।
ਆਹ ਕਿਹੜੀ?
ਹੋ ਜੂਗੀ ਅੱਧੀ ਕੁ ਪਰਚੀ। ਆਹ
ਐ ਨਾ ਕਰ ਚਾਚੇ, ਮੈਂ ਤਾਂ ਦੋ ਪਰਚੀਆਂ ਦੀ ਆਸ ਲਾਈ ਬੈਠਾ।
ਲੈ ਬੈਠਾ ਰਹਿ
ਬਹਿ ਜਾ, ਮੈਨੂੰ ਤਾਂ ਤੇਰੀ ਅੱਧੀ ਵੀ ਨਹੀਂ ਲੱਗਦੀ।
ਲੈ
ਹੈਂ।
ਹਾਂ,
ਦੇਖਦੇ ਆ ਬਾਈ ਹੁਣ।
ਲੈ
ਮੈਂ ਤਾਂ
ਪਰਚੀ ਤੇਰੀ ਇੱਕ ਹੋਣੀ ਆ ਇਹ,
ਇੱਕ ਵੀ ਨਹੀਂ ਹੋਣੀ।
ਨਹੀਂ,
ਇੱਕ ਤਾਂ ਹੋ ਜੂ ਚੱਲ ਖਿੱਚ ਖੁੱਚ ਕੇ,
ਤਿੰਦੇ ਤੇ 1.5 ਕਿੱਲੇ ਚੋਂ ਪਰਚੀ ਹੋਈ ਤੀ, ਬਸ ਫਿਰ ਇੱਕ ਹੋਊਗੀ।
ਇਹ ਵੀ ਤਾਂ ਡੇਢ ਹੀ ਆ।
ਪੂਰਾ ਨਹੀਂ ਤਾਂ ਹੋਇਆ, 96 ਕੁਆਂਟਲ ਹੋਇਆ 95, ਫਿਰ ਵੀ
ਇੱਕ ਹੋਣੀ ਹੈ। ਇਹ ਸਾਲਾ ਕਬੂਲਾ ਚ ਗੰਨਾ ਨਹੀਂ ਹੁੰਦਾ,
ਹੂੰ।
95 ਕੁਆਂਟਲ ਹੋਇਆ ਤਾ।
ਸਮਝਿਆ ਗੱਲ? ਦੂਏ ਸਾਲ ਨੂੰ
ਪਰਲੀਆਂ ਤੇ ਜਿਹੜੇ ਪਹਿਲਾਂ ਗੇਤਾ ਵੱਢ ਹੋਇਆ ਪਿਆ, ਉਹ ਤਾਂ ਪੂਰਾ ਐਨ ਖੜਾ ਏ ਪਰਲੀ ਸਾਈਡ, ਉਰਲੀ ਸਾਈਡ ਏ ਉਹ
ਹਾਂ ਉਹ ਸਾਈਡਾਂ ਹੀ ਹੋਣੀ ਆ ਬਾਈ, ਸਾਈਡਾਂ ਹੀ ਸਾਈਡਾਂ ਹੀ ਸਾਈਡਾਂ ਹੀ
ਸਾਈਡਾਂ
ਵਿੱਚ।
ਹੈ, ਸਾਈਡਾਂ
ਹੀ ਆ, ਗੱਬੇ ਗੰਨਾ ਨਹੀਂ ਹੁੰਦਾ।
ਹਾਂ, ਵਿੱਚ
ਹੀ ਹੁੰਦਾ ਇਹਦੇ ਚ। ਪੂਲਰ ਵਾਲੇ ਚ ਵਿਚਾਲੇ ਕੁਝ ਨਹੀਂ ਹੁੰਦਾ ਹੈਗਾ।
ਤੇਰੇ ਬੂਟੇ ਬਹੁਤ ਸੋਹਣੇ ਹੋ ਗਏ
ਨਹੀਂ,
ਜਿਹੜੀ ਬੂਟਾ ਤੇਰਾ ਵਧੀਆ
ਬੂਟੇ।
ਉਹ ਤੂੰ ਸ਼ਰਤ ਲਾ ਲਾ ਯਾਰ, ਦੋ ਪਰਚੇ ਤਾਂ ਕੱਢਣੀਆਂ।
ਚੱਲਿਆ।
ਯਾਰ ਇਹ ਬੂਟੇ ਚਰੀ ਲੈ ਲੈ ਸ਼ਰਤ ਤੂੰ, ਲੈ ਸ਼ਰਤ ਜਾ।
ਦੋ ਪਰਚੀਆਂ, ਦੋ ਪਰਚੀਆਂ ਲੈ,
ਲੈ ਲਾਉਣੀ ਆ ਸ਼ਰਤ ਇਹਨੇ।
ਸ਼ਰਤ ਮਹਿੰਗੀ, ਸ਼ਰਤ ਮਹਿੰਗੀ ਨਾ ਪੈ ਜਾਵੇ ਮੈਨੂੰ।
ਦੋ ਪਰਚੀਆਂ ਤੇਰੀਆਂ ਉਹ ਫੇਰ ਦੋ ਪਰਚੀਆਂ ਉਹ ਚ ਹੋਣੀਆਂ।
ਲੈ ਫਿਰ ਮਹਿੰਗੀ ਤਾਂ ਪਊਗੀ, ਗੰਨਾ ਹੋਰ ਖੜਾ ਬਥੇਰਾ ਤੇਰਾ ਉਰੇ, ਉੱਥੇ ਤੇ ਪਾ ਲਈ ਵਿਚਾਲੇ ਵਾਢਾ ਲਾ ਲਈ ਉਹਦੇ।
ਐ ਉੱਤੇ ਤੇ ਪਾਲਣ ਮੈਂ ਦੋ ਕਰਨੀਆਂ ਪਰਚੀਆਂ।
ਕਾਲੇ ਵਾਲਾ ਵੱਢ ਲਈ ਡੌਲ ਲੱਗਦੀ ਆ, ਕਾਲੇ ਵਾਲਾ ਵੱਢ ਲਈ ਲੱਗਦੀ ਡੌਲ ਲੱਗਦੀ ਆ।
ਹਾਂ, ਇੱਕ ਪਰਚੀ ਹੋਣੀ ਤੇਰੀ ਬਸ। ਹਾਂ, 1.5 ਕਿੱਲੇ ਬਾਅਦ ਇੱਕ ਹੋਣੀ, ਤੈਨੂੰ ਦੱਸਤੀ ਗੱਲ।
ਇੱਕ
ਉਹ ਵੀ 100 ਰੁਪਇਆ ਭਈਆ ਨੇ ਮੰਗਣਾ ਘਾਨੇ ਦਾ ਕਢਾਈ
ਕਾਹਤੇ ਨਹੀਂ
ਇਹਦੇ ਨਾਲ ਤੇ ਤਾਂ ਟਾਲ ਪਰ ਵੱਢ ਕੇ ਛੱਡਦੀ ਇਹਨੂੰ
ਕਹਿੰਦਾ ਨਾ।
ਟਾਲ ਪਰ ਸਿੱਟਣਾ, ਅਗੇਤਾ ਟਾਲ ਪਰ ਸਿੱਟ ਦੇਣਾ ਆਪਾਂ ਨੇ।
ਪਹਿਲਾਂ ਹੀ।
ਠੀਕ ਹੈ। ਆ ਫੜੀ ਫੌਜੀ ਦਾ ਫੋਨ ਆ, ਕਿਆ ਕਹਿੰਦਾ?
ਇਹ ਅਗੇਤਾ ਹੁਣ ਮੈਂ ਦੇਖ ਲੈ ਪਿੰਡ ਵਾਲੀ ਤੇ ਚਾਚੇ ਆਣੇ ਆ।
ਆਓ ਜੀ,
ਹਾਂ
ਮੈਂ ਕੱਲ ਮੋਟਰ ਚਲਾਈ, ਗੰਨੇ ਨੂੰ ਦੇਖੀ ਜਾਂਦਾ ਪਾਣੀ ਲਾਉਣ ਨੂੰ,
ਹੈਲੋ।
ਹਾਂ ਹਾਂ
ਰੇਹ ਪਵਾਇਆ ਤਾਂ ਮੈਂ ਪਾਣੀ ਦੇਖੀ ਮੀਂਹ ਪੈ ਜਾਵੇ ਪੈ ਜਾਵੇ, ਪਿਆ ਹੀ ਨਹੀਂ ਜਿੱਦਾਂ ਬਣਾਇਆ।
ਹਾਂ।
ਮੈਂ ਕੱਲ ਮੋਟਰ ਚਲਾਈ, ਅੱਜ ਦੇਖ ਲੈ ਮੀਂਹ ਆ ਲਿਆ।
ਮੀਂਹ ਕਿਹੜਾ ਪਿਆ?
ਆ ਜਾਣਾ ਹੋਰ ਸ਼ਾਮ ਨੂੰ ਆਉਂਗਾ।
ਮੀਂਹ ਤਾਂ ਤੂੰ ਆਏ ਦਾ ਵੀ ਮਾੜਾ ਮੋਟਾ ਪਿਆ।
ਹੂੰ
ਚਰੀਆਂ ਚੁਰੀਆਂ ਗਿੱਲੀਆਂ ਕਰਕੇ ਭਾਈ ਸਵੇਰੇ ਨੂੰ ਵੱਢਿਓ, ਸ਼ਾਮ ਨੂੰ ਵੱਢਿਓ ਤੁਸੀਂ। ਆਹ ਕੰਮ ਕਰਿਆ ਇਹਨੇ, ਹੋਰ ਕੁਝ ਨਹੀਂ ਹੈਗਾ।
ਹਾਂ, ਉਹ ਕਰ ਗਿਆ।
ਇੱਧਰ ਪੈ ਲਿਆ ਚਮਕੌਰ ਕਿੰਨੀ ਪੂਰਾ ਮੀਂਹ ਪੈ ਲਿਆ ਆ, ਥੱਲੋਂ ਮੱਚ ਰਿਹਾ ਕਿੰਨੀ ਨੂੰ।
ਅੱਛਾ ਉੱਥੇ ਪੈ ਲਿਆ, ਠੀਕ।
ਖੰਨੇ ਕੋਲ ਪੂਰਾ ਪਿਆ, ਰਾਤ ਦਾ ਹੀ ਪੈਂਦਾ ਕਹਿੰਦਾ ਖੰਨੇ ਕੋਲ ਤਾਂ
ਆਪਣਾ ਛੱਡ ਗਿਆ ਪਿਆ। ਇਹ ਸਾਡੇ ਏਰੀਏ ਨੇ ਕਿਆ ਚੱਕਰ ਆ, ਕਿਆ ਚੱਕਰ ਆ ਆਪਣੇ?
ਹੈ। ਸਾਡੇ ਪਾਪੀ ਲੋਕ ਹੈ।
ਨਹੀਂ ਪਾਪ ਨੇ, ਪਾਪੀ ਨਹੀਂ।
ਆਹੋ ਫਿਰ ਹੋਰ ਕਿਆ।
ਓਏ ਇਹ ਝੱਟ ਝੱਟ ਜੀ ਮਾਰ ਕੇ ਜਾਂਦਾ, ਇਕੱਠਾ ਨਹੀਂ ਨਾ ਪੈਂਦਾ, ਤਾਂ ਹੀ ਤਾਂ ਗਰਮੈਸ਼ ਨਹੀਂ ਚੱਕ ਹੁੰਦੀ।
ਵਿੱਚ ਆਪਾਂ ਵੀ ਆਉਂਦੇ ਆ ਫਿਰ।
ਉਹ ਇਹਨੂੰ ਪਤਾ ਵੀ ਇੰਨਾ ਕੁ ਵੀ ਬਹੁਤ ਆ ਉਰੇ, ਇੰਨਾ ਕਿ ਇਹਨਾਂ ਤੇ ਝੱਲ ਹੁੰਦਾ।
ਹਾਂ ਬਹੁਤ ਆ, ਪਰ ਇੱਕ ਗੱਲ ਆ ਬਾਈ ਚਾਚੇ, ਜੇ ਜ਼ਿਆਦਾ ਪੈ ਜਾਵੇ ਫਿਰ ਦੂਏ ਪਾਸੇ ਨੂੰ ਹੋ ਜਾਂਦੇ ਆਪਾਂ, ਉਹ ਰੱਬਾ ਬੱਸ ਕਰ ਓਏ ਆਹ ਕਰ।
ਹਾਂ, ਹੱਥ ਤਾਂ 15 ਮਿੰਟ ਵਿੱਚ ਬਣਾ ਦਿੰਦਾ ਇਹ, 15 ਮਿੰਟ 'ਚ ਹੱਥ ਬਣਾ ਦਿੰਦਾ ਇਹ ਮਹਾਰਾਜ ਆ ਇਹ, ਸਮਝਿਆ, ਇੰਦਰ ਦੇਵਤਾ।
ਹਾਂ ਹੂੰ ਇਹ ਤਾਂ ਹੈ।
ਇਹ ਤਾਂ 5 ਮਿੰਟ ਬਾਅਦ ਹੱਥ ਬਣਾ ਦਿੰਦਾ ਵੀ ਬਸ ਕਰ।
ਹਾਂ
ਆਹੋ ਜੀ,
ਹੈਂ ਖੈਰ
ਇਹ ਗੱਲ ਤੇਰੀ ਸਿਆਣੀ ਆ, ਸਹੀ ਆ ਗੱਲ।
ਸਤਿ ਸ਼੍ਰੀ ਅਕਾਲ ਜੀ।
ਹਾਂ
ਠੀਕ ਆ।
ਪਰ ਠੀਕ ਆ, ਇੰਨਾ ਕੁ ਪਈ ਜਾਵੇ ਮਾੜਾ ਮੋਟਾ, ਝੱਟ ਜੀ ਲਾ ਜੇ ਕਰੇ। ਮੌਸਮ ਠੰਡਾ ਜਿਹਾ ਹੋ ਗਿਆ ਹੁਣ।
ਠੀਕ ਆ ਠੀਕ ਹੈ। ਤੇਰੇ ਬੂਟਾ ਤਾਂ ਨਹੀਂ ਸੁੱਕਿਆ ਹੈਗਾ ਇਹਨਾਂ ਗੰਨੇ 'ਚ?
ਕਿਹੜੇ ਆਹ ਬੂਟਾ ਕੋਈ ਨਹੀਂ ਸੁੱਕਿਆ, ਉੱਧਰ ਤਾਂ ਘਟ ਗਏ ਤੇ ਮੇਰੇ ਖਰਾਬ ਨਹੀਂ ਹੋ ਗਏ ਤੇ ਲੇਟ ਲੱਗੇ ਤੇ ਉਹਨਾਂ ਪੱਟ ਦੇਣੇ
ਉਹ ਕੱਟ ਪੱਟ ਕੇ ਨਾ ਹੁਣ ਜਾਂ ਗੰਨਾ ਵੱਢੂੰਗਾ, ਇੱਕ ਸਾਈਡ ਕਰਦੀ ਚੜਦੀ ਕਿੰਨੀ, ਨਵਾਂ ਬੂਟਾ ਲਾ ਦੀ ਜਿਹੜੇ ਦੋ ਲਾਈਨਾਂ ਲੱਗੀਆਂ।
ਸਾਰੇ।
ਉਹ ਜਿਹੜਾ ਬੂਟਾ ਹੁਣ ਤੂੰ ਲਾਉਣਾ ਤਾਂ ਪੈਣਾ ਤੈਨੂੰ, ਉਹ ਵਿੱਚ ਨਾ ਲਾਈ ਜਿੱਥੇ ਜਿੱਥੇ ਸੁੱਕਿਆ,
ਹਾਂ ਨਾ ਨਾ ਵਿੱਚ ਨਹੀਂ, ਉਹ ਤਾਂ ਮੈਂ
ਬੂਟੇ ਯਾਰ ਆਪਾਂ ਵੀ ਬੁੱਕ ਕਰਾਈਏ ਬੂਟੇ ਯਾਰ
ਉਹ ਸਾਈਡ ਵਾਲੇ ਬੂਟੇ ਪੱਟੀ ਨਰੋਏ।
ਮੇਰੀ
ਬਾਪੂ, ਹੁਣ ਤਾਂ ਬੁੱਕ ਕਰਾ ਦਈਏ ਬੂਟੇ ਆਪਾਂ ਵੀ।
ਹੈਂ, ਬੁੱਕ ਹਲੇ ਗਿਆ, ਹਲੇ ਅੱਟ ਕੇ ਕਰਾ ਦੂੰਗੇ।
ਹਾਲੇ ਰੁਕ ਜਾ
ਨਹੀਂ, ਉਹਨੂੰ ਕਹਿ ਤਾਂ ਦਈਏ, ਉਹ ਤੇ ਹੀ ਲੈਣੇ ਆਪਾਂ ਨੇ ਮੁੰਡੇ ਤੇ, ਬਿਮਕੋ ਵਾਲੇ ਤੇ।
ਉਹ ਫਿਰ ਊਂ ਕਹਦੇ ਉਹਨੂੰ ਬੁੱਕ ਕਰਾਉਣੇ ਨੂੰ ਕਿਹਾ ਉਹਨੂੰ
ਯਾਰ, ਘੱਟ ਲਾ ਕੇ ਦੇਖ ਲਓ ਬਾਈ, ਕੁਛ ਨਹੀਂ ਕਹਿ ਸਕਦੇ ਫਿਰ ਯਾਰ ਚਾਚੇ, ਡੰਡੇ ਖੜੇ ਰਹਿ ਜਾਂਦੇ ਆ।
ਉਹ ਤੇਰਾ ਬਿਮਕੋ ਵਾਲੇ ਕਹੂਗਾ ਤੇਰਾ ਉਹ ਆਪਣਾ ਉਹ ਮੁੰਡਾ ਦਸ਼ਮੇਸ਼ ਵਾਲਾ,
ਕਿਆ
ਆਪਾਂ ਰਿਸਕ ਕਾਹਨੂੰ ਲੈਣਾ ਅੱਛ ਵੀਰ, ਹੁਣ ਇਹ ਤਾਂ ਪਤਾ ਤਸੱਲੀ ਤਾਂ ਹੈਗੀ ਆ ਬੂਟੇ ਦੀ, ਹੁਣ ਕਿਆ ਕਹਿ ਸਕਦੇ ਆ ਯਾਰ।
ਤਸੱਲੀ ਉਹਦੀ ਵੀ ਹੈ। ਸਾਰਾ ਬਿਮਕੋ ਦਾ ਬੂਟਾ ਤੇਰੇ ਯਾਰ ਕੋਲ ਤੇ ਆਉਂਦਾ।
ਆਉਂਦਾ ਹੈਗਾ ਬਾਈ ਚਾਚੇ, ਆਪਾਂ ਜਾਂ ਵਰਤੇ ਨਹੀਂ ਚੀਜ਼ ਹੁਣ
ਹਾਂ, ਪੁੱਛ ਕੇ ਦੇਖੂਗਾ।
ਬਾਤ ਤੇ ਪਤਾ ਲੱਗੂਗਾ,
ਹਾਂ
ਉਹ ਫਿਰ ਉਹੀ ਕਹਿੰਦਾ ਵੀ ਘੱਟ ਲਾ ਲਓ, ਕਿੱਲਾ ਕਹਿੰਦਾ ਮੈਨੂੰ, ਇਹ 2 ਕਿੱਲੇ ਹੀ
ਕੀਲਾ ਲਾਉਂਗੇ ਫਿਰ। ਹਾਂ,
ਯਾਰ, ਜਦ ਉਹਨੇ ਕਹਿ ਤਾ ਵੀ ਮੇਰੀ ਗਾਰੰਟੀ ਹੈ
ਕਹਿੰਦਾ ਯਾਰ। ਗਾਰੰਟੀ ਫਿਰ ਆਪਾਂ ਕਿਆ ਕਰ ਲੂੰਗੇ ਬਾਅਦ ਚੋਂ ਵੀ।
ਤੂੰ ਬੇਮਕੋਲ ਦੀ ਤੇਰੀ ਕਾ ਗਾਰੰਟੀ ਆ ਉਹ?
ਸਾਲਾ, ਗਾਰੰਟੀ ਤੈਨੂੰ ਇਉਂ ਨਹੀਂ
ਕਿਹਨੂੰ
ਹਾਂ
ਦਿੰਦਾ ਅਗਲਾ।
ਮੇਰੀ ਗੱਲ ਸੁਣ ਲਾ, ਜਦ ਮੈਂ ਫੋਨ ਕਰਿਆ ਮੈਂ ਕਿਹਾ ਉਰੇ ਆ ਕੇ ਦੇਖ ਆ ਬੂਟੇ, ਮੈਨੂੰ ਜਦੋਂ ਸਮਾਨ ਦੇ ਕੇ ਗਿਆ ਕਹਿੰਦਾ ਬੂਟੇ ਤੇਰੇ ਆਹ ਕਰਕੇ ਖੜੇ ਆ, ਪਰਾਂ ਵਾਲੇ ਬੂਟੇ, ਹੁਣ ਜਾ ਕੇ ਦੇਖ ਬੂਟੇ
ਹਾਂ ਹਾਂ,
ਨਾ ਬਸ
ਉਹ ਠੀਕ ਆ,
ਰਲਾ ਕੇ ਗਿਆ
ਕਰ,
ਉਹ ਤਾਂ ਕਹਿ ਤਾ ਠੀਕ ਆ।
ਬਰਾਬਰ।
ਬੂਟੇ।
ਹੁਣ ਲਿਆ ਕੇ ਕਹਿੰਦਾ ਕਿਹਦੇ ਦਿੱਤੇ ਬਿਮਕੋ ਵਾਲੇ ਨੇ? ਦੱਸ ਮੈਨੂੰ, ਬਿਮਕੋ ਵਾਲੇ ਕਿਹੜੇ ਸੀਟੀ ਪੂਰੀ ਦੀ ਪਹਿਲੇ ਤਾਂ ਮੁੱਕਰੀ ਸੀਟੀ ਬਿਮਕੋ ਵਾਲੇ ਦੀ, ਅਖੀਰ ਸਾਈ ਲਈ ਗਏ ਉਹ ਬਿਮਕੋ
ਹਾਂ ਤੈਨੂੰ ਤੂੰ ਦੱਸ ਤੂੰ ਲਿਆਏ। ਉਹ ਕਹਿੰਦਾ ਮੇਰੇ ਤੇ ਬਿਮਕੋ ਵਾਲਾ ਛਟੀਆਂ ਲੈ ਕੇ ਜਾਂਦਾ।
ਉਹ ਯਾਰ ਲੈ ਜਾਂਦਾ, ਮੈਨੂੰ ਤਾਂ ਪਹਿਲੇ ਚੱਟੇ ਦੇ ਗਿਆ ਤਾ।
ਵਾਲਾ ਲਾਏ ਆ। ਉਹ ਛੀਟੀ ਤਾਂ ਆਪਣੀ ਵਧੀਆ ਚੱਲੀ ਵੀ ਜਿਹੜੀ ਆ ਲਾਈ ਵੀ ਸੀ। ਸੀਪੇ ਤਾਂ ਦੇਖੀ ਆ ਕੇ,
ਸਾਡੇ ਵਾਲੀ ਛਿੱਟੀ ਦੇਖੀ ਕਹੀ
ਹਾਂ।
ਸੀਪੇ ਤਾਂ ਦੇਖੀ, ਇਹਦਾ ਨਸਲ ਦਾ ਪਤਾ ਲੱਗ ਜਾਂਦਾ ਖੜੀ ਤੇ ਹੀ, ਸਮਝ ਐ ਖੜੀ ਆ ਨਾ ਨਰਸ ਦੀ ਛੱਡੀ ਵੀ ਚੱਲਣੇ ਵਾਲੀ ਕਿ ਨਹੀਂ ਚੱਲਣੇ ਵਾਲੀ, ਉਹਦਾ ਹੀ ਪਤਾ ਲੱਗ ਜਾਂਦਾ, ਸਮਝਿਆ?
ਚੱਲੀ ਵੀ ਆ। ਹਾਂ ਹਾਂ, ਇਹ ਤਾਂ ਵਹਿਮ ਹੈ ਵਿਹਲਾ ਤੈਨੂੰ।
ਬਾਕੀ ਹੁਣ ਤੇਰੇ ਗੰਨੇ ਮੈਂ ਜਾ ਚੱਲਣੀ ਚਾਹੀਦੀ, ਮੈਂ ਜ਼ੋਰ ਲਾਲੀ ਚੱਲਦੀ ਨਹੀਂ।
ਨਹੀਂ ਨਹੀਂ
ਆ ਮਾਸੜ ਦੇ ਬੂਟੇ ਹੋ ਜੀ ਖੜੇ ਬਾਜਰੇ ਵਾਲੇ ਚ।
ਫਿਰ ਚੱਲਦੇ ਹੁਣ ਬੂਟੇ ਉਹਦੇ ਨਾਲ ਦੇ ਬੂਟੇ ਦੇਖੀ ਜਿਹੜੇ ਲੱਗੇ ਹੋਏ ਆ ਸਾਡੇ, ਦੇਖ ਲਈ ਗੰਨੇ 'ਚ।
ਚੱਲਦੇ ਗੰਨੇ ਵਾਲੇ ਚ ਬੂਟਾ ਦੇਖੀ ਜਾਇਆ।
ਮੇਰੇ ਵਾਲੇ ਇਹੋ ਜਿਹੇ ਹੋਏ ਪਏ ਆ।
ਫੇਰ ਗੰਨੇ ਦਾ ਫਰਕ ਆ ਯਾਰ,
ਗੰਨੇ 'ਚ ਬਾਹੀ ਨਹੀਂ ਹੁੰਦੀ। ਮਾਸੜ ਨੇ 3 ਵਾਰ ਤਾਂ ਖੇਤ ਵਾਹ ਲਿਆ ਉਹ 4 ਵਾਰ।
ਉਹ ਬਾਹੀ ਉਹ ਬਹੁਤ ਕਰੀ ਉਹਨਾਂ ਦਾ,
ਬਸ ਫੇਰ ਉਹ ਤਾਂ ਹੀ ਨਹੀਂ ਬੂਟਾ ਤੁਰਿਆ। ਗੰਨੇ ਵਾਲਿਆਂ 'ਚ 2 ਸਾਲ ਬੂਟਾ ਹੁਣ ਤੇਰੇ ਤਾਂ ਚੱਲੇ ਵੇ, ਤੇਰੀ ਬਾਹੀ ਨਹੀਂ ਹੋਈ।
ਬਾਹੀ ਨਹੀਂ
ਜਿੱਦਣ ਬਾਹੀ ਸ਼ੁਰੂ ਹੋ ਗਈ 2 ਸਾਲ ਬਾਅਦ ਬੂਟਾ ਰੁਕਣ ਲੱਗ ਜਾਂਦਾ ਫਿਰ।
ਖੜ ਜਾਂਦਾ।
2 ਸਾਲ ਬਾਅਦ ਬੂਟੇ ਨੇ ਚੱਲਣਾ ਚੱਲਣਾ ਪੂਰਾ ਗੰਨੇ 'ਚ।
ਮੈਂ ਤਾਂ ਕਹਿੰਦਾ ਸਾਲਾ ਬਾਹ ਵੀ ਨਾ ਬੂਟੇ ਵਾਲਾ ਫਿਰ 4 ਸਾਲ।
ਬੂਟਾ ਜੱਗੂ ਦਾ ਦੇਖੀ ਉੱਥੇ ਕੱਲ ਦੇਖਿਆ ਪਰਸੋਂ ਮੈਂ
ਉਹ ਜੱਗੂ ਦਾ ਤਾਂ ਹੀ ਚੱਲਿਆ ਵਾ ਬੂਟਾ, ਗੰਨੇ ਵਾਲੇ 'ਚ,
ਬੂਟਾ ਉਹਦਾ ਗੰਨੇ ਜਾਂ ਬੂਟਾ
ਉਹ ਸੈਂਟਰ 'ਚ ਹੋਵਾ ਵੇ ਇੱਕ ਤਾਂ
ਗੰਨੇ 'ਚ ਬੂਟਾ ਤੁਰਦਾ
ਹੈ।
ਤੁਸੀਂ ਹੋਇਆ।
ਹਾਂ, ਸੈਂਟਰ ਬਾਬੇ ਦਾ,
ਹਾਂ
ਬਸ ਜੜ ਨਹੀਂ ਹਿਲਦੀ ਗੰਨੇ ਦੀ,
ਹੂੰ।
ਸਮਝਿਆ?
ਬੂਟੇ ਦੀ ਜੜ ਨਹੀਂ ਹਿਲਦੀ।
ਉਹ ਨਹੀਂ ਯਾਰ, ਰੂਟਾਵੇਟਰ ਪੱਕਾ ਹੀ। ਮਾਸੜ ਨੇ ਤਾਂ ਰੂਟਾਵੇਟਰ ਕਿਹਾ, ਹਲ ਵੀ ਮਾਰ ਲੇ, ਉਹ ਕੰਮ ਨਹੀਂ ਚਾਹੀਦਾ।
ਹਾਲ ਵੀ ਵਾਏ ਨੇ।
ਕੱਲਾ ਰੂਟਾਵੇਟਰ ਪਤਲਾ ਪਤਲਾ ਵਾਹ ਕੇ ਛੱਡ ਦੇ।
2 ਸਾਲ ਲਾਓ ਗੰਨਾ,
ਹਾਂ।
2 ਸਾਲ ਤੇ ਬਾਅਦ
ਤੀਏ ਸਾਲ ਚ ਸੈਂਟਰ 'ਚ ਇੱਕ ਫੜ ਮਾਰੋ ਬਸ।
ਸੈਂਟਰ 'ਚ ਇੱਕ ਫਾਂਡ। ਹੁਣ ਬਾਜਵਾ ਸਾਡੇ ਥੋੜਾ ਖੜਾ ਤਾ, ਆਲੇ ਵਾਲੇ ਕੱਖ ਹੋਇਆ।
ਹੂੰ
ਇਹ ਤਾਂ ਕਹਿੰਦੇ ਬਾਦਲ ਤਾਂ ਮੈਂ ਸਾਰੀ ਯਾਰ ਵੱਢ ਹੋ ਜਾਣੀ ਸੀ। ਹੁਣ ਉਦੋਂ ਅਸੀਂ ਖਿੱਚੀ ਆ ਮਿੱਟੀ ਤਿੰਨ ਲਾਈਨਾਂ ਜਿੱਤੇ,
ਸਾਰਾ
ਹੂੰ
ਉਹ ਦੇਖ ਲੈ ਤੂੰ ਨਾ, ਬਾਲਾਂ ਵਰਗੀਆਂ ਜੜਾਂ ਅੱਧ ਥਈਆਂ ਆਈਆਂ ਮੀਆਂ। ਉਹ ਹੁਣ ਤਵੀਆਂ ਛੱਡਣੀਆਂ ਵਿਚਾਲੇ।
ਖਰਾ ਕੇ ਖਿੱਚਦਾ ਉਹ ਕਿ ਗੱਬੇ ਰੇ ਸਿੱਟਦੇ ਖੇਤ ਦੇ, ਸਾਰਾ ਗੰਨਾ ਖਿੱਚਣਾ ਉਹਨੇ, ਰੇਹ ਖਿੱਚਣਾ।
ਗੰਨੇ ਮੈਂ ਤਾਂ ਹੀ ਜ਼ਿਆਦਾ ਚੱਲਦਾ ਬੂਟਾ ਹੈ ਕਿ ਨਹੀਂ?
ਬੂਟਾ ਦੇਖੀ ਕਿਆ ਤੁਰਿਆ ਪਿਆ ਇਹਦਾ।
ਗੰਨੇ ਦਾ ਬੂਟਾ ਤਾਂ ਹੀ ਜ਼ਿਆਦਾ ਚੱਲਦਾ, ਤੈਨੂੰ ਕੋਈ ਅਸੀਂ ਸਾਹਿਬ ਜੋ ਤਾਂ
3 ਸਾਲ ਦੇ ਹੋਣੇ ਆ, ਚੌਥੇ ਸਾਲ 'ਚ ਬੂਟਾ ਪੱਟ ਹੋ ਜਾਣਾ ਇਹ।
ਇਹਦਾ ਫਰਕ ਪੈਂਦਾ ਬਹੁਤ ਗੱਲਾਂ ਗੱਲਾਂ ਦਾ।
ਹਾਂ, ਬਾਹੀ
ਹਾਂ, ਬਾਹੀ ਦਾ ਫਰਕ ਪੈਂਦਾ ਇਹਦੇ ਬਾਅਦ।
ਬਾਹੀ
ਆ ਕਿਹੜੀ ਨਸਲ ਹੈ? ਆਉਦੇ ਕਹੇ ਜੇ ਖੜੇ ਆ, ਆ ਬਿਮਕੋ ਦੇ ਆ, ਇੱਥੇ ਪੱਟ ਕੇ ਲਾਈਆਂ ਤੀਆਂ।
ਆਹ ਦੇਖ ਲੈ ਉੱਥੇ ਦੇਖੀ
ਇਹ ਬਾਹੀ ਨਹੀਂ ਨਾ ਹੋਈ ਇਹਦੇ ਵੀ।
ਲੈ ਬਾਹੀ ਹੁੰਦੀ ਤਾਂ ਹੈਗੀ ਲਾਗ, ਇਹ ਤਾਂ ਚੱਲਣੇ ਦਾ ਫਰਕ ਹੁੰਦਾ ਬਸ।
ਬੂਟਾ ਚੱਲ ਪਿਆ ਨਾ, ਜਦ ਚੱਲ ਪਿਆ ਬਸ।
ਬੂਟਾ ਚਲਾਉਣਾ ਖਰਾਕ ਨੇ।
ਬੂਟਾ ਖਰਾਕ ਨੇ ਵੀ ਚਲਾਉਣਾ, ਜੜ ਨਾ ਵੱਢ ਪਈ
ਆਹੋ, ਖਰਾਕ ਦਾ।
ਬਸ
ਇਹਦੀ। ਇਹਦੇ 2 ਸਾਲ ਤਾਂ ਇਹਦੇ ਨਾਲ ਬਾਲ ਜੀ ਹੁੰਦੇ ਆ, ਜੜ ਨਹੀਂ ਬਣਦੀ ਇਹਦੀ।
ਹੂੰ
ਹਾਂ।
2 ਸਾਲ ਇਹਦੇ ਬਰੀਕ ਬਰੀਕ ਵਾਲ ਹੁੰਦੇ ਤੇਰੀ, 2 ਸਾਲ ਮਤਲਬ ਇਹਦੀ ਚੀਚੀ ਵਰਗੀ ਜੜ ਹੋਣੀ ਜਿਹੜੀ ਹੋਣੀ ਹੈ, ਸਮਝਿਆ?
ਆਪਾਂ ਦੇ ਲੈ ਆਪਣੀ ਫਸਲ ਦੀ ਕਿੰਨੀ ਸੇਵਾ ਕਰਦੇ ਆ।
ਉਹਦੇ ਬਾਅਦ ਫਿਰ ਜਦ ਮੋਟੀ ਜੜ ਵੱਢ ਹੋਈ ਜਾਣੀ ਆ, ਚੀਚੀ ਵਰਗੀ ਵੱਢ ਹੋ ਗਈ, ਫਿਰ ਉਹਦਾ ਖਰਾਕ ਦਾ ਉਹਦੀ
ਹੂੰ
ਹੋ ਆਪਾਂ ਆਪਣੀ ਫਸਲ ਦੀ ਕਿੰਨੀ ਸੇਵਾ ਕਰਦੇ ਆ, ਜੀਰੀਆਂ ਦੀ ਹੋ ਗਈ, ਗੰਨਿਆਂ ਦੀ ਹੋ ਗਈ।
ਘਟਣੀ ਹੋਣਾ ਬਾਈ।
ਉਹ ਨੜਾ ਦੇਖ ਲੈ, ਕਿਸੇ ਨੇ ਪੁੱਛਿਆ ਨਹੀਂ।
ਖੜਾ ਦੇਖ ਲਾ, ਦੋ ਵਾਰੀ ਛੰਨ ਪੇ ਪਾਉਣਾ ਪੈਣਾ ਇੱਕ ਸਾਈਡ ਤੇ ਵੱਢ ਵੱਢ ਕੇ।
ਦੇਖਦਾ ਸਾਲਾ ਸਾਈਡ ਤੇ ਵੀ ਤੱਕ ਲੰਬਾ ਖੜਾ ਦੇਖ ਲੈ। ਇਹਨੂੰ ਕਿਹਨੇ ਪੁੱਛਿਆ? ਮੀਂਹ ਨਾਲ ਹੋਇਆ ਹੋਇਆ ਬਸ ਇਹ ਜਿਹੜਾ ਪਏ ਮਾੜੇ ਮੋਟੇ, ਕੋਈ ਰੇਹ ਨਹੀਂ ਕੋਈ ਕੁਛ ਨਹੀਂ।
ਇਹ ਤਾਂ ਹੈ, ਕੋਈ ਕੁਝ ਨਹੀਂ।
ਸਾਲਾ 88 ਗੰਨੇ ਨਾਲ ਤੇ ਵੀ ਮੋਟਾ, 18 ਗੰਨੇ ਵਰਗਾ ਜਾ ਕੇ ਦੇਖੀ ਤੂੰ।
88 ਗੰਨੇ ਪਰ ਗਾ ਦੇ ਇੱਕ ਇਹੋ ਜਿਹਾ ਪਿਆ, ਇਹੋ ਜਿਹਾ ਮੋਟਾ ਹੈ
ਹਾਂ ਬਹੁਤ ਮੋਟਾ ਏ।
ਗਾਂ ਚਾਚੇ 38 ਤਾਂ ਖਤਮ ਹੀ ਆ ਜਮਾਂ ਹੀ, ਖੇਲ ਖਤਮ ਹੈ। ਉਹ ਜਮਾਂ ਹੀ ਨਾਸੇ ਮਾਰਤਾ ਅੱਗਾ ਦਾ।
ਜਾਂ ਤੈਨੂੰ ਰੌਲਾ ਪਾਇਆ ਤਾਂ ਹੈਗਾ ਤਾਂ ਉਹ
ਵੀ
ਕਿਹੜਾ ਜਦ
ਮੈਂ ਤਾਂ
ਨਾ ਬੀਜ
ਚਾਚੇ ਐਂ ਦੱਸ ਦੇ ਆ, ਵੀਡੀਓ ਪਈ ਅੱਜ ਵੀ ਪਾਈ ਵੀ ਆ ਹੁਣ ਵੀ ਤਾਂ ਗੰਨੇ ਮੈਨੂੰ।
ਬਣਾ 38 ਬੀਜ ਦੇਣਾ। ਹਾਂ ਨਹੀਂ, ਜੇ ਮੈਂ ਤੈਨੂੰ ਬੀਜ ਨਹੀਂ ਦਿੱਤਾ, ਉਹ ਪਿੰਡ 'ਚ ਮੁੱਕ ਗਿਆ ਤਾਂ ਬੀਜ।
ਹਾਂ, ਕਿਹਦਾ ਕਿੰਨਿਆਂ ਦੇ ਪੁੱਛਿਆ ਮੈਂ?
ਲੈ ਆ ਬੀਜ ਤਾਂ 38, ਮੈਂ ਨਾਲੇ ਰੌਲਾ ਪਾਇਆ, ਮੈਂ ਸਾਲਾ ਗੰਨਾ ਨਾ 38 ਬੀਜੀ ਪੰਗਾ ਲੈ ਲੈਣਾ ਤਾਂ ਉਹੀ ਕੰਮ ਹੋ ਗਿਆ।
ਐਂ ਦੇਖ ਉਹਦੇ ਚਾਚੇ ਭੋਲੂ ਕੋਲ ਦੱਸਿਆ ਤਾਂ ਹੀ ਦੱਸਿਆ ਤਾਂ ਮੈਨੂੰ, ਭੋਲੂ ਕੋਲ ਆ ਖੜਾ
ਹਾਂ,
18 ਦਾ।
18 ਦਾ, ਉਹਦੇ ਕੋਲ ਗਿਆ, ਉਹ ਕਹਿੰਦਾ ਬਾਈ ਮੈਂ ਵੀ ਦੇ ਦਿੱਤਾ।
ਹਾਂ ਹਾਂ ਹਾਂ, ਕੁਲਦੀਪ ਆ ਵੀ ਗਿਆ ਤਾਂ
ਕਾਲੇ ਕੋਲ ਗਿਆ, ਕਾਲਾ ਕਹਿੰਦਾ ਮੈਂ ਵੀ ਦੇ ਦਿੱਤਾ। ਉਹਦੇ ਕੋਲ ਗਿਆ ਤਾਂ ਉਹਦਾ ਗੰਨਾ ਹੀ ਨਹੀਂ ਚੱਜਦਾ ਤਾਂ।
ਉਹ ਬੀਜ ਦਿੰਦਾ ਚੱਜ ਦੇ ਨੂੰ ਕੁਝ ਨਹੀਂ ਤਾਂ ਹੋਣਾ, ਉਹ ਤੇਰਾ ਬੀਜ ਘੱਟ ਪੈਣਾ ਤਾਂ।
ਉਹ ਗੰਨਾ ਗੱਠ ਨੇੜੇ ਹੁੰਦੀ ਉਹਦੀ ਸਮਾਂ ਤੇ
ਹਾਂ
ਕਿਹੜਾ ਉਹ ਤਾਂ ਜਦ 95 ਦੀ ਵਾਰ ਨੂੰ ਗਿਆ ਤਾਂ ਮੈਂ,
ਲੈ, ਉਹ ਤਾਂ ਜੰਮਣਾ ਬਹੁਤ ਟੌਪ ਦਾ ਤਾ।
95 ਦਾ ਉਹਦਾ ਕੋਈ ਹੈ ਨਹੀਂ ਤਾਂ।
ਉਹ ਜਿਆਦਾ 95 ਥੋਤੇ ਲੱਤਾ ਜਦ ਗਿਆ ਤਾਂ ਮੈਂ ਉਹਦੇ ਕੋਲ।
ਅੱਛਾ, ਜਾ ਬਾਅਦ ਵਿੱਚ ਬੀਜਿਆ।
ਹਾਂ ਆ ਇਹਦੀ ਵਾਰ ਨੂੰ ਨਹੀਂ ਤਾਂ ਕੋਈ ਵੀ ਗੰਨਾ ਮਿਲਿਆ।
ਠੀਕ ਹੈ।
ਇਹ ਤਾਂ ਕੁਝ ਨਹੀਂ, 38 ਤਾਂ ਫੇਲ ਹੋ ਗਿਆ,
ਅੱਛਾ,
ਹਾਂ ਹੈਂ ਜਮਾ ਹੀ ਖਤਮ ਕਰਤਾ ਇਹ ਤਾਂ।
38 ਗੰਨਾ ਤਾਂ ਫੇਲ ਹੋ ਗਿਆ।
ਉਹ ਯਾਰ ਮੇਰੇ
50 ਗੰਨਾ
38 ਗਾਣਾ ਤਾਂ
ਤਾਂ ਹਜੇ ਚਾਚੇ ਫਿਰ ਵੀ ਠੀਕ ਆ, ਤੂੰ ਦਲਵੀਰ ਦਾ ਤੇ ਜੱਗੇ ਨਾਲ ਦੇਖੀ, ਜੱਗੇ ਦਾ ਤਾਂ ਜਮਾ ਹੀ ਖਤਮ ਕਰਤਾ।
ਚੱਲਦਾ
ਜੱਗੇ ਦਾ ਮੇਰਾ ਤਾਂ ਆਹ ਵੀ ਦਿਖਦਾ ਯਾਰ, ਜਿਹੜਾ ਮੈਂ ਬੀਜਿਆ ਸਰੋਂ ਵਾਲਾ।
ਜੱਗੇ ਦਾ ਗੱਬੇ ਵਾਲੇ ਖੇਤ ਮੈਂ 38 ਤਾਂ
ਹਾਂ ਉਹ ਤਾਂ ਜਮਾ ਹੀ ਖਤਮ ਆ।
ਉਹ ਦਲਵੀਰ ਦਾ ਕਹਿੰਦਾ ਬੇਲ ਨੇ ਖਤਮ ਕਰਿਆ ਬਾਈ, ਬੇਲ ਘੁੰਮ ਗਈ ਉੱਪਰ ਉਹਦੇ।
ਹਾਂ ਅੱਛਾ
ਉਹ ਸਪਰੇਅ ਭਈਆ ਲੱਗਿਆ ਤਾਂ ਕਰਨ, ਭਈਏ ਤੇ ਸਾਰੀ ਸਪਰੇਅ ਹੋਈ ਹੋਣੀ। ਇਹ ਤਾਂ ਪਹਿਲਾਂ ਹੀ ਗੌਰ ਕਰੇ ਸਪਰੇਅ ਦੀ, ਠੀਕ ਨਹੀਂ ਗੱਲ?
ਪਹਿਲਾਂ ਹੀ
ਉਹਦਾ ਬੇਲ ਘੁੰਮ ਗਈ ਉੱਪਰ ਉਹਦੇ, ਤਾਂ ਗੰਨਾ ਹੁਣ ਵਿੱਚ ਨੂੰ ਦਿਖੀ ਜਾਂਦਾ, ਵਿੱਚ ਨੂੰ ਜਾਂਦਾ ਗੰਨਾ। ਹੁਣ ਯਾਰ ਗੰਨੇ ਦੇ ਉੱਪਰ ਬੇਲ ਘੁੰਮ ਜਾਂਦੀ ਹੈ।
ਪਰ
ਸਾਡੇ ਇੱਕ ਬੇਲ ਤੀ, ਇਹਨੂੰ ਪੁੱਛ ਲੈ, ਇੱਕ ਬੇਲ ਤੀ 19 ਤੱਗੀ ਵਾਲੀ ਹਾਲੀ ਉਹਨੇ, ਤਾਂ ਇਹਨੂੰ ਕਹਾਂ ਮੈਂ ਸਪਰੇਅ ਮਾਰ।
ਉੱਥੀ ਖੜੀ ਵਾਲੀ ਉਹ ਤੱਗੀ ਹੋਈ ਉੱਥੀ ਤੱਗੀ ਤੋਂ ਉੱਥੀ ਤੁਰੀ ਉਹਨੂੰ
ਹੁਣ ਬੁਲੀ ਖਤਮੇ ਕਰਤੀ, ਉਹ ਤੱਗੀ ਉੱਥੀ ਰਹਿ ਗਈ।
ਮੇਰੇ ਵੀ ਕਿਤੇ ਕਿਤੇ ਹੈਗੀ ਆ, ਹੁਣ ਉਹ ਕਢਾਉਣੀ ਆ ਮੈਂ।
ਹੁਣ ਤੂੰ ਕਾਹਨੂੰ ਕਢਾਉਣੀ ਹੈ? ਗਾਹੀਂ ਕਢਾ ਲਿਆ, 2 ਮਹੀਨੇ ਦੇ ਵਾਢਾ ਲੱਗ ਜਾਣਾ ਆ, 2 ਮਹੀਨੇ ਦੇ ਵਾਢਾ ਲੱਗ ਜਾਣਾ ਮਹੀਨੇ
ਉਹ ਹੁਣ ਹੋਈ ਆ, ਉਹ ਪਹਿਲਾਂ ਤਾਂ ਹੈ
ਬਈਆਂ ਨੇ ਕੱਢ ਦੇਣਾ ਵੇ 2 ਮਹੀਨੇ
ਦਾ ਹੀ
ਕਿਹਨੂੰ
ਤੱਕ।
ਗੰਨੇ ਨੂੰ।
95 ਚ ਹੋਈ ਆ, ਇੱਧਰ ਤਾਂ ਹੈ ਨਹੀਂ।
ਜਾਨੇ ਬਾਬਾ ਦੇਖ ਕੇ ਮਾਰ ਉਹਨੂੰ
ਉਹ ਹੁਣ ਨਿਕਲੀ ਅੱਡੀ ਕੁ ਹੋਈ ਆ ਜੇ।
ਥੱਲੇ ਤੇ ਮੇਰੇ ਬਣਾ ਕੇ ਜੂਰੀਏ ਲਾ ਕੇ ਸਿੱਟ ਦੇ, ਹੁਣ ਨਿਕਲੀ ਹੈ।
ਹਾਂ ਕਿਆ ਪਾਵਾਂ,
240 ਨੂੰ ਦੱਸ ਦੇ,
ਬੂਟਿਆਂ ਨੂੰ ਤਾਂ ਨਹੀਂ ਖਰਾਬ ਕਰਦੀ?
ਨਾ ਨਹੀਂ, 240 ਨਹੀਂ ਕਹਿੰਦੀ ਕੁਛ ਵੀ ਬੂਟੇ ਨੂੰ,
ਬੂਟਿਆਂ ਨੂੰ ਕਰੂਗੀ 240 ਕਰੂ ਨਹੀਂ।
ਅਲਟਰ ਨਹੀਂ ਕਰ ਜਾਂਦੀ ਆ।
ਅਲਟਰਾ ਜੀਨ ਮਾਰਦੀ ਹੁੰਦੀ ਬੂਟੇ ਨੂੰ,
ਅਲਟਰਾ ਜੀ ਵੀ ਮਾਰਦੀ, ਇੱਕ ਹੋਰ ਕਿਹੜੀ ਸਾਲੀ ਡੀਲੇ ਵਾਲੀ ਵੀ ਖੜਾਉਂਦੀ ਹੈ।
240 ਮਾਰ
240 ਨਹੀਂ ਮਾਰਦੀ ਹੁੰਦੀ, ਰੇ ਚ ਲਾ ਕੇ ਸਿੱਟਦੀ,
ਡੀਲੇ ਵਾਲਾ, ਜਿਹੜੀ ਡੀਲੇ ਵਾਲੀ ਸਪਰੇਅ ਹੈ,
ਬਾ ਠੀਕ ਆ।
ਰੇ ਚ ਪਾ ਕੇ ਸਿੱਟਦੀ।
ਡੀਲੇ ਵਾਲੀ ਬੂਟੇ ਨੂੰ ਖੜਾ ਦਿੰਦੀ ਹੈ, ਜਾਨੀ ਬੂਟਾ ਸੁੱਕਦਾ ਨਹੀਂ, ਫੇਰ ਚੱਲ ਪੈਂਦਾ।
ਉਹ ਨਹੀਂ ਸੋ 240 ਤਾਂ ਕੁਛ ਨਹੀਂ ਕਹਿੰਦੀ ਹੈਗੀ ਬੇਲ।
ਠੀਕ ਹੈ।
ਬੇਲ ਨਹੀਂ ਮਾਰ, 240 ਨਹੀਂ ਮਾਰਨੀ ਬੇਲ,
240 ਮਾਰ ਦੇ, 240 ਮਾਰ ਦੇ।
ਹੈਲੋ
ਸ਼ਾਮ ਨੂੰ ਮਰੋੜ ਦੇਣੀ ਉਹਨੇ।
ਹੋਰ ਕਿਆ, ਸ਼ਾਮ ਨੂੰ ਲੈ ਕੇ ਟੀਸੜੀ ਵੀ ਉਹਨੇ। ਅਸੀਂ ਵੀ ਮਾਰਨਾ ਪੰਪ ਅੱਜ।
ਕਿੱਥੇ?
ਉਹ ਸਾਡੇ ਜਿਹੜੇ ਲਾਗ ਸਾਮਲਾਟ ਦੀ ਜਗ੍ਹਾ ਨਹੀਂ ਪਈ ਦੂਲੇ ਪਾਸੇ ਭਾਅ ਵਾਲ, ਉੱਥੇ ਤੇ ਬੇਲ ਅੰਦਰ ਨੂੰ ਜਾਣ ਲੱਗ ਗਈ ਹੁਣ ਗੰਨੇ ਕਿੰਨੀ ਨੂੰ।
ਹਾਂ ਹਾਂ
ਮਹਾਂ ਵੀ ਘੁਮਾ ਦੇ ਇੱਕ ਪੰਪ ਲਾਗ ਲਾਗ, ਠੀਕ ਨਹੀਂ ਗੱਲ?
ਹੂੰ
ਉਹ ਖਤਮ ਹੋ ਜਾਣੀ ਫਿਰ।
ਆਹੋ
ਇਹ ਤਾਂ ਥਲੀ ਨੱਠਦੀ ਬਹੁਤ ਸਪੀਡ ਨਾਲ ਆ, ਮੀਂਹ ਪਣੀ ਤਾਂ ਬਹੁਤ ਸਪੀਡ ਨਾਲ ਜਾਂਦੀ ਆ ਇਹ, ਐਨੀ ਵੱਧਦੀ ਰੋਜ਼।
ਬਹੁਤ ਤੇਜ਼ ਜਾਂਦੀ ਆ, ਬਹੁਤ ਭੱਜਦੀ ਆ।
ਹੁਣ ਤੂੰ ਦੇਖ ਲੈ ਕਿਹੜੇ ਹਿਸਾਬ ਨਾਲ ਘੁੰਮਣਾ ਇਹਨੇ।
ਤੋਰਾ ਬਹੁਤ ਹੈ, ਤੋਰਾ ਬਹੁਤ ਇਹਦਾ, ਤੋਰਾ ਬਹੁਤ ਹੈ ਕਿ ਸਾਲੀ ਸਭ ਤੇ ਮਾੜੀ ਬੇਲ ਇਹ ਹੈ,
ਹੈਂ
ਮਾੜੀ ਤਾਂ ਹਿਊ ਆ ਇਹ।
ਛੱਡਦੀ ਨਹੀਂ। ਜੇ ਬੂਟੇ ਨੂੰ ਲਿਪੜ ਗਈ ਬੂਟਾ ਖਤਮ ਹੈ,
ਬੂਟਾ ਖਤਮ। ਹੈਲੋ
ਦਰਖਤ ਨੂੰ ਜਿੱਦਾਂ ਮਰਜ਼ੀ ਦਰਖਤ ਹੋਵੇ ਇਹਨੂੰ ਖਤਮ ਕਰ ਦੂਗੇ, ਇਹੀ ਜੀ ਆ ਇਹ।
ਖਤਮ ਕਰ ਦੂਗੀ ਸਾਲੀ। ਜੇ ਦੇਖ ਲੈ ਜਦ ਉਹਨੇ ਸਾਹ ਹੀ ਨਹੀਂ ਆਉਣ ਦੇਣਾ ਯਾਰ। ਹੁਣ ਤੂੰ ਐ ਤੇਰੇ ਪਰ ਪਈ ਜਾਈਏ ਜੀ ਪੱਲੀ ਜੀ ਪਾਤੀ ਤੇਰੇ ਪਰ, ਟਾਈਟ ਕਰਤੀ ਐ ਨਾ, ਕਿੱਥੇ ਨੂੰ ਆਉਂਦਾ ਸਾਹ?
ਹਾਂ ਸਾਹ ਕਿੱਥੇ ਨੂੰ ਆਉਣਾ? ਹੂੰ
ਉਹ ਕੰਮ ਇਹਦਾ ਏ ਆਪ ਇਹਦੇ ਪਰ ਚੜਾ ਦੇ ਜਾਮਣ ਨੂੰ ਸਾਲੀ 3 ਮਹੀਨੇ ਮੈਂ ਖਤਮ ਕਰ ਦੂਗੀ, ਕੁਛ ਵੀ ਨਹੀਂ ਛੱਡੂਗੀ, ਪੱਤਾ ਵੀ ਨਿਕਲੂਗਾ ਬਾਹਰ।
ਉਹ ਕੰਮ ਆ ਬੇਲ ਦਾ ਹੈ। ਇੱਕ ਬੂਟਾ ਵੀ ਚੜਾ ਕੇ ਦੇਖੀ, ਬੂਟਾ ਉੱਥੇ ਖਤਮ ਕਰ ਦੂਗੀ, ਖਤਮ ਕਰ ਦੂਗੀ ਬੂਟੇ ਨੂੰ। ਇਹੀ ਜਿਹੀ ਚੀਜ਼ ਆ ਇਹ।
ਦੇਖ ਲੈ, ਪੱਕਾ ਇਲਾਜ ਨਹੀਂ ਇਹਨਾਂ ਦਾ ਕੋਈ ਵੀ, ਦੇਖ ਲੈ।
ਘੁੱਟੀ ਜਾਂਦੀ ਐ, ਘੁੱਟੀ ਜਾਂਦੀ ਐ।
ਪੱਕਾ ਇਲਾਜ ਹੈਗਾ ਹੀ ਆ, ਸਪਰੇਅ ਹੈ ਨਹੀਂ
ਸਪਰੇ ਆ ਟਾਈਮ ਨਾਲ ਹੋਣੀ ਬਸ।
ਨਹੀਂ ਫੇਰ ਵੀ ਉਹ ਨਹੀਂ ਨਾ ਹੁੰਦੀ ਵੀ।
ਨਾ,
ਉਹ ਯਾਰ ਸਾਡੇ ਥੋੜੀ ਸੀ ਟਾਈਮ ਨਾਲ ਹੁੰਦੀ ਐ।
ਪੱਕਾ ਇਲਾਜ ਇਹ ਇਹਦਾ। ਜਾਂ ਤਾਂ ਸਪਰੇਅ ਸਾਲੇ ਨੂੰ ਬੀਜ ਚੜੇ ਨਿਕਲੇ ਤੇ ਕਰਨੀ ਆ ਹੁਣ, ਫਿਰ ਉਹਦਾ ਬੀਜ ਝੜਨਾ ਨਹੀਂ ਫੇਰ।
ਹਾਂ
ਇਹ ਤਾਂ ਜੰਮਦੀ ਨੂੰ ਸੰਭੋ ਜਾਂ ਜੰਮਦੀ ਐ ਜਦੇ ਕਰ ਦੋ।
ਜਦੇ ਕਰ ਦੋ ਲੋਟ।
ਹੁਣ ਜੇ ਕਹਾਂ ਵੀ ਤੂੰ ਮੈਂ ਹੁਣ ਉੱਪਰ ਚੜੀ ਵੀ ਉਹਨੂੰ ਬੀਜ ਪਾਈ ਗਿਆ ਸਮਝ ਲਾ, ਫੇਰ ਉਹ ਥੋੜੋ ਮਰਨੀ ਐ।
ਹਾਂ ਜੀ,
ਉਹ ਬੀਜ ਤਾਂ ਗਾਂ ਨੂੰ ਹੋਰ ਖਿੰਡ ਜਾਣਾ, ਸਾਰੇ ਕਿੱਲੇ ਮੇ ਹੋ ਜਾਣਾ ਉਹਨੇ।
ਨਿਆਣੇ ਉਹੀ ਟਾਈਮ ਆਉਂਦੇ ਆ 12 ਵਜੇ,
ਹਾਂ,
ਠੀਕ ਆ, ਚੱਲ ਆਪਾਂ ਉੱਧਰ ਮਾਰ ਕੇ ਆਵੇਂ ਗੇੜਾ ਹੁਣ।
12, 12:15 ਵਜੇ ਜਾਂਦਾ ਹੁੰਦੇ, ਲੈ ਕੇ ਆਉਂਦੇ ਆ।
ਮਾਰ ਕੇ ਆਉਂਦੇ ਆ, ਜਾ ਕੇ ਆਉਂਗੇ। ਹੋਰ ਵਧੀਆ।
ਵਾਹ ਵਧੀਆ, ਠੀਕ ਹੈ ਠੀਕ। ਉਹ ਇਹਨੂੰ ਬਣਾ ਦੇਵਾਂਗੇ ਹਜੇ ਰਹਿਣ ਦੇਵਾਂ ਯਾਰ, ਕਿਤੇ ਕਿਤੇ ਤਾਂ ਸਾਹ ਉੱਪਰ ਨੂੰ ਜਾਈ ਜਾਂਦਾ, ਕਿਤੇ ਆਗ ਖਾਦਾ ਹੀ ਪਿਆ।
ਕਾਤੇ ਉਹੀ ਟਾਈਮ ਆਉਂਦਾ ਉਹ?
ਪੌੜੀ ਲਾ ਲਾ, ਪੌੜੀ ਲਾ ਕੇ ਬਣਾ ਆਉਣਾ ਤੇਰਾ ਗੰਨਾ।
ਹੈਂ, ਪੌੜੀ ਲਾ ਕੇ ਬਣਾਉਣਾ।
ਅੱਛਾ ਕੋਈ
ਪੌੜੀ ਲਿਆ
ਇਹਦਾ ਯਾਰ ਉਲਝਾ ਲਿਆ
ਨਾ, ਜੇ ਮੈਂ ਗਿਆ ਮੈਂ
5-7
ਯਾਰ,
ਲਿਆਉਂਦਾ, ਨਹੀਂ ਬਾਪੂ ਲਿਆਊਗਾ, ਕਰਾ ਲੈ ਤੂੰ।
ਡੰਡੇ ਵਾਲੀ।
ਇਹ ਤਾਂ ਜ਼ਿਆਦਾ ਉਲਝਾ ਲਿਆ। ਉਹ ਪਰਾਂ ਵਾਲਾ ਕਹਿਣਾ, ਇਹਦਾ ਮੋਢਾ,
ਬਸ ਲਿਆਉਂਗਾ ਲਿਆਉਂਗਾ ਮੈਂ।
ਪਰ ਵਾਲਾ ਵੀ ਤਾਂ ਲੜਾਈ ਕਰਦਾ ਤੇਰਾ ਬੜਾ ਕਿਹੜੇ ਬਹੁਤ ਹੋ
ਇਹਦਾ ਕੁਝ ਨਹੀਂ।
ਠੀਕ ਆ।
ਗਿਆ ਰੌਲਾ। ਪਰਲਾ ਠੀਕ ਆ ਤੇਰਾ, ਜਿਹੜਾ ਪਰਾਂ ਗੰਨਾ ਮੋਟਰ ਤੇ, ਹਾਂ ਉਹ ਠੀਕ ਹੈ।
ਹੈਂ 95 ਉਹ ਠੀਕ ਆ
ਉਰਲਾ ਵੀ ਤੇਰਾ ਇਹੋ ਜਿਹਾ ਹੀ ਹੈ,
ਉਹ ਯਾਰ। 38 ਹੋਇਆ ਨਹੀਂ, ਖਤਮ ਹੀ ਕਰ। ਇਹ ਤਾਂ ਮੇਰਾ ਤਾਂ ਫੇਰ ਚੱਜ ਦਾ ਹੋ ਗਿਆ। ਤੂੰ ਜੱਗੇ ਨਾਲ ਵਾਲਾ ਖੇਤ ਦੇਖ, ਉਰੇ ਤੇ ਪਰਲੇ ਬੱਟ ਦਿਖਦੀ ਆ, ਉਹਦਾ ਖਾਲੀ ਉਹ ਕਰਤਾ ਖੇਤ।
ਜੱਗੇ ਨਾਲ ਖਾਲੇ ਦੇਖਦਾ।
ਉਹਦਾ ਤਾਂ ਸਰੋਂ ਵਾਲਾ ਜੰਮਿਆ ਹੀ ਨਹੀਂ, ਮੇਰਾ ਫਿਰ ਵੀ ਸਰੋਂ ਵਾਲਾ ਖੇਤ ਆ, ਠੀਕ ਆ ਗੰਨਾ ਇੰਨਾ ਕੁ ਤਾਂ ਜਿਹੜਾ ਹੋ ਗਿਆ।
ਠੀਕ ਹੈ, ਚੱਲ ਵਧੀਆ ਵਧੀਆ ਜਿਹੜਾ ਹੋ ਗਿਆ ਹੈ।
ਗੰਨੇ ਨੂੰ ਪਿਆ ਫਰਕ ਹੈ ਪਰ ਮੇਰਾ ਵੀ ਕਣਕ ਵਾਲਾ ਗੰਨਾ ਉਹ ਹੋਇਆ ਨਹੀਂ ਇਦਾਂ।
ਉਹ ਹੋਇਆ ਨਹੀਂ ਕੰਮ, ਉਹ ਜਿਹਾ ਗੰਨੇ
ਉਹ ਹੋਇਆ ਨਹੀਂ ਹੈਗਾ।
ਮੀਆਂ ਦਾ ਫਰਕ ਹੈ ਬਾਈ,
ਦਾ।
ਉਹ ਤੁਹਾਡੇ ਨਾਲ ਠੀਕ ਆ, ਤੁਹਾਡੇ ਨਾਲ ਠੀਕ ਆ।
ਮੀਆਂ ਦਾ ਵੀ ਫਰਕ ਆ। ਹੈਂ ਨਹੀਂ ਗੱਗੇ।
ਯਾਰ ਸੀਪੇ ਰਾਂ ਦੀ ਸੁਣ ਲੈ ਗੱਲ, ਕਸ਼ਮੀਰੀ ਆ ਗਿਆ ਮੇਰੇ ਕੋਲ ਐਟ, ਕਹਿੰਦਾ ਸਾਲਾ ਖੇਤ ਕਿੰਨੀ ਜਾਣੀ ਜੀ ਨਹੀਂ ਕਰਦਾ, ਕਹਿੰਦਾ ਸਾਲਾ ਗੰਨੇ ਕਿੰਨੀ ਨੂੰ, ਕਹਿੰਦਾ ਸਾਲਾ ਗੰਨਾ ਛਿੱਦਾ ਬਹੁਤ ਆ ਮੇਰਾ।
ਹੂੰ
ਮੈਂ ਜਿੱਦਣ ਛਿੱਟੇ ਸਰੋਂ ਦਾ ਛਿੱਟਾ ਦੇਣ ਗਿਆ, ਸੀਪਾ ਕਹਿੰਦਾ ਛਿੱਟਾ ਦੇ ਕੇ ਆਈ ਸਰੋਂ ਦਾ।
ਹੂੰ
ਮੈਂ ਉਦੋਂ ਹੀ ਦੱਸਤਾ, ਮੈਂ ਕਿਹਾ ਬੀਜ ਬਹੁਤ ਡੂੰਘਾ ਪਾ ਦੇਣਾ ਤੁਸੀਂ, ਪਾਤਾ ਤੁਸੀਂ, ਮੈਂ ਜੰਮਣੇ 'ਚ ਫਰਕ ਪੈਣਾ ਗੰਨੇ ਦਾ, ਸਮਝ।
ਹੂੰ ਹੂੰ ਉਹੀ ਕੰਮ ਹੋ ਗਿਆ।
ਕਹਿੰਦਾ ਇਹਨੇ ਦੋ ਦੋ ਵਾਰੀ ਕੱਢੇ ਆ ਸੀਪੇ ਨੇ ਸਿਆੜ, ਕਹਿੰਦਾ ਟਰੈਕਟਰ ਨਾਲ ਸਿਆੜ ਇੱਥੇ ਦਾ ਬਾਈ, ਇਹਦੇ ਛਿੱਟਾ ਦੇ ਗਿਆ ਆ। ਮੈਨੂੰ ਤਾਂ ਐਂ ਦਾ ਵੀ ਸਰੋਂ ਵੀ ਜੰਮਿਆ ਹੋਊਗੀ ਇਹ।
ਸਰੋਂ ਤਾਂ ਬਹੁਤ ਨਿਕਲੀ ਕਹਿੰਦੇ।
ਸਰੋਂ ਤਾਂ ਨਿਕਲਿਆ ਹੀ ਹੋਣੀ, ਜਿਹੜੀ ਉੱਪਰ ਦਾਣਾ ਆ ਗਿਆ, ਜਿਹੜਾ ਮਾੜਾ ਮੋਟਾ ਆ ਜਾਂਦਾ। ਜਿਹੜੇ ਗੰਨਾ ਹੁਣ ਜਾਂ ਇੰਨੀ ਡੂੰਘੇ ਥੱਲੇ ਜਾਣਾ, ਥੱਲੇ ਜ਼ੋਰ ਲੱਗਣਾ ਨਹੀਂ ਗੰਨੇ ਦਾ।
ਸਾਡੇ ਗੰਨੇ ਹੋਸ਼ੇ ਬੀਜਦੇ ਅਸੀਂ, ਸਾਰਾ ਗੰਨਾ ਹੋਸ਼ਾ ਬੀਜਦੇ ਅਸੀਂ।
ਗੰਨੇ 'ਤੇ ਇੰਨੀ ਮਿੱਟੀ ਚਾਹੀਦੀ ਆ ਬਸ, ਇੰਨੀ ਮਿੱਟੀ ਚਾਹੀਦੀ 4-5 ਉਂਗਲ ਬਸ।
ਝੱਲੀਆਂ ਵਾਲਾ ਗੰਨਾ ਆਪਣਾ ਕਾਤੇ ਇੰਨਾ ਜੰਮਿਆ ਤਾਂ ਜਦ ਮੈਂ ਭਈਏ ਨੇ ਕਹੀ
ਉੱਪਰ ਰੱਖੇ ਗੰਨਾ ਹੋਇਆ
ਹੈਂ
ਨਾਲ ਮਿੱਟੀ ਪਾ ਕੇ ਪਾਣੀ ਲਾਇਆ ਉਹਨੂੰ ਤਿੰਨ ਉਂਗਲ ਤਾਂ।
ਜਿਹੜਾ ਆ ਵੀ ਦੇ ਆਪਾਂ ਗੰਨਾ ਡੂੰਘਾ ਨਾ ਕਰੇ ਬਹੁਤਾ,
ਹਾਂ, ਡੂੰਘਾ ਨਾ ਕਰੇ, ਕੱਤੀ ਤੇ ਜਮਾ ਹੀ ਹੁੱਛਾ ਰੱਖੇ।
ਨਹੀਂ ਉੱਚਾ ਰੱਖੇ ਕਿਉਂਕਿ ਇਹ ਕਹਿੰਦਾ ਜਿਹੜਾ ਜ਼ੋਰ ਲੱਗਣਾ ਉਹ ਪਤਾ ਖੁਰਾਕ
ਹਾਂ, ਇੱਥੇ ਮਾਰਿਆ ਉਹਨੇ ਭਾਈ ਇੱਥੇ, ਮਾ ਬਹੁਤ ਡੂੰਘਾ ਸਿਆੜ ਕੱਢਤੇ ਯਾਰ ਤੁਸੀਂ ਤਾਂ।
ਜੱਗੇ ਨਾਲ ਵੀ ਤਾਂ ਹੀ ਹੋਇਆ ਫਿਰ, ਇਹਨਾਂ ਨੇ ਵੀ
ਘੱਟ ਮਿਲਣੀ ਆ।
ਇਹਨਾਂ ਨੇ ਵੀ ਡੂੰਘਾ ਕੱਢੇ ਵੇ ਤੇ ਫਿਰ ਬੀਜ ਉਹਨੇ ਕਿੱਥੇ ਨਿਕਲਣਾ?
ਡੂੰਘੇ ਕੱਢੇ ਤੇ ਇਹਨਾਂ ਨੇ ਵੀ ਡੂੰਘੇ ਕੱਢੇ ਹੋਏ ਤੇ। ਨਹੀਂ, ਉਹ ਤਾਂ ਪਹਿਲਾਂ ਫਰਿੱਜ 'ਚ ਲੱਗਿਆ ਪਿਆ।
ਉਹ ਤਾਂ ਪਹਿਲਾਂ ਹੀ ਕੱਤੀ ਗੰਨੇ ਦੀ ਅੱਖ ਪਹਿਲਾਂ ਹੀ ਖਰਾਬ ਹੋ ਜਾਂਦੀ ਆ ਯਾਰ।
ਹੂੰ
ਹੁਣ ਆ ਤਾਂ ਜੰਮਿਆ ਵੀ ਗੰਨਾ ਕੱਤਕ ਕੱਤਕ ਬਾਹਰ ਆ ਜੇ।
ਮੈਂ ਤਾਂ ਹੁਣ ਚਾਚ ਦੇਖ ਲਿਆ ਬਈ, ਆ 95 ਬੀਜਿਆ, ਨਜ਼ਾਰੇ ਬੰਨਤੇ ਨੇ। ਗਾਂ ਨੂੰ ਵੀ 95 ਬੀਜਣਾ ਉੱਥੇ।
ਹਾਂ
ਇਹ ਕਿਆ ਕਰਨਾ ਆਪਣਾ, ਜਵੀ ਬੀਜੋ, ਜਵੀ ਤੇ ਬਾਅਦ ਬੀਜ ਲਓ।
ਆਹੋ,
ਅਸੀਂ ਐਤਕੀ ਬੀਜਣਾ ਹੀ ਕੁਛ ਨਹੀਂ,
ਸਰੋਂ ਘਰ ਜੋਗੀ ਲਾ ਲੈਣੀ ਬਸ, ਲੋੜ ਨਹੀਂ ਹੈਗੀ, ਬਸ ਨਜ਼ਾਰੇ ਆ।
ਹਾਂ
ਅਸੀਂ ਬੀਜਣਾ ਹੀ ਕੁਛ ਨਹੀਂ,
ਸੰਨਵੇਂ ਹੀ ਰੱਖਣੇ ਆ
ਅਸੀਂ 97 ਬੀਜਣੇ ਤੇ।
ਉੱਥੇ ਹੀ ਜਾਂਦਾ ਕੰਮ ਯਾਰ, ਇੱਕ ਪਰਚੀ ਹਾਂ ਘੱਟ ਗਈ ਉੱਥੇ ਕੰਮ ਆਇਆ।
ਗੰਨਾ, ਸੰਨਵਾਂ ਰੱਖਣਾ, ਉਹੀ ਪਰਚੀ ਤੇਰੀ ਵੱਧਦੀ ਹੈ, ਉਹੀ ਘਟ ਜਾਂਦੀ ਆ ਬਸ।
ਆਹੋ ਚੱਲ ਫਰਕ ਤਾਂ ਪੈਂਦਾ, ਉਹ ਕਹਿਣਾ ਮੈਂ ਵੀ ਜੇ ਜ਼ਿਆਦਾ ਜਵੀ ਬੀਜ ਲਾ, ਸਰੋਂ ਨਾਲੋਂ ਜਵੀ ਠੀਕ ਰਹਿਣੀ ਫਿਰ।
ਵਿਹਲਾ ਕੱਕਾ ਕਸ਼ਟ ਆ, ਸਰੋਂ ਔਰ ਕਣਕ ਦਾ ਕਸ਼ਟ ਆ, ਕੋਈ ਫਾਇਦਾ ਨਹੀਂ, ਮਹਿੰਗਾ ਪੈਂਦਾ।
ਹੋਰ ਖਰਚਾ ਹੈ ਕੁਛ ਨਹੀਂ, ਮਹਿੰਗਾ ਪੈਂਦਾ ਕੰਮ ਯਾਰ। ਯਾਰ ਜਿਹਦੇ ਕੋਲ ਆਪਣਾ ਸੰਦ ਉਹ ਉਹਨੂੰ ਵੀ ਮਹਿੰਗਾ ਪੈਂਦਾ, ਜਿਹਨੇ ਕਿਰਾਏ ਪਕੜਨ ਤੋਂ ਤਾਂ ਪੈਣਾ ਹੀ ਪੈਣਾ।
ਗੰਨਾ ਹੀ ਰੱਖਿਆ
ਪੈਣਾ ਹੀ ਪੈਣਾ ਇਹ ਤਾਂ ਹੈ।
ਫੇਰ
ਉਨਾ ਕਿ ਯਾਰ ਇੱਕ ਪਰਚੀ ਫਾਲਤੂ ਹੋ ਗਈ ਤੇਰੀ, ਉੱਥੇ ਚੱਲ
ਹੂੰ
ਹੁਣ ਜਗਦੀਪ ਦਾ ਗੰਨਾ ਵਧੀਆ ਖੜਾ ਹੈ ਉਹ, ਇਹਨੇ ਕੁਛ ਨਹੀਂ ਤਾਂ ਬੀਜਿਆ, ਕੱਤਕ ਮੈਂ ਬੀਜਿਆ ਜਾਏ ਗੰਨਾ ਇਹਨੇ।
ਜਾਂਦਾ ਕੰਮ।
ਜੇ ਬੂਟੇ ਲਾਉਣੇ ਗੰਨਾ ਕੱਤਕ ਚੜ੍ਹਦੇ ਕੱਤਕ ਬੀਜਦੇ ਗੰਨਾ ਚੜ੍ਹਦੇ ਕੱਤਕੇ, ਜਦ ਉਹਨੇ ਗੰਨਾ ਤੇਰਾ ਕੱਤਕ ਕੱਤਕ ਬਾਹਰ ਹੋਊਗਾ ਸਾਰਾ ਹੀ।
ਜਦੇ
ਬੀਜੋ ਉਹਨੂੰ 4 ਉਂਗਲ ਉੱਪਰ ਮਿੱਟੀ ਜਾਵੇ, 3 ਉਂਗਲ 4 ਉਂਗਲ। ਗੰਨਾ ਤੇਰਾ ਕੱਤਕ ਕੱਤਕ ਬਾਹਰ ਹੈ।
ਇਹ ਜਿਹੜਾ 95 ਆ ਚਾਚੇ, ਜਿਹੜਾ 95 ਆ, 95 ਆ, ਇਹਦੇ ਪਰ ਵੀ ਪੈਰਾਂ ਨਾਲ ਮਿੱਟੀ ਪਵਾਈ ਹੋਈ ਮੈਂ, ਤਾਂ ਹੀ ਐ ਭੱਜਿਆ।
ਉਹਦੇ ਬਾਅਦ ਆਪਣਾ ਬੂਟਾ ਲਾ, ਪਾਣੀ ਲਾਈਏ ਜਿੰਨੇ ਮਰਜ਼ੀ, ਨਾ ਸੁੱਕੇ ਨਾ ਵਾਸਤਾ।
ਉੱਪਰ ਤੇ ਹੈ ਸਿਆੜ ਉੱਪਰ ਤਾਂ, ਜਦੇ ਪਾਣੀ ਲਾਤਾ ਮੈਂ,
ਹੂੰ।
ਆਹੋ ਫਿਰ
ਉਹਦੇ ਕਰਕੇ ਫਰਕ ਪੈ ਗਿਆ।
ਜਦ ਵੀ ਥੋੜਾ ਗੰਨਾ ਬਸ ਅਸਲ ਮੈਂ ਲੇਟ ਹੋ ਗਿਆ ਤਾਂ ਤੂੰ ਆਏਗਾ ਵੀ ਜੰਮਿਆ ਗੰਨਾ।
ਲੇਟ ਹੋ ਗਿਆ ਤਾਂ ਫਿਰ ਵੀ ਜੰਮਿਆ।
ਹਾਂ,
ਕੱਤਕ ਚ ਬੀਜ ਹੋਣਾ। ਜਿਹੜਾ ਫੱਗਣ ਵਾਲਾ ਗੰਨਾ ਬੀਜ ਹੁੰਦਾ, ਉਹ ਫਰਵਰੀ ਦੇ ਐਂਡ ਵਾਲੇ ਹਫਤੇ ਬੀਜਦੇ, ਮਾਰਚ ਦੇ ਪਹਿਲੇ ਹਫਤੇ।
ਕੱਤਕ ਨੂੰ ਵੀ ਚੜ੍ਹਦੇ ਕੱਤਕ ਚਾਹੇ 5 ਦਿਨ ਕੱਤਕ ਨੂੰ ਰਹਿੰਦੇ ਹੀ ਹੁਣ ਮਿੱਤਰਾ ਵੀ ਕੱਤਕ ਚੜ੍ਹਨੇ ਨੂੰ ਉਹਨੂੰ ਗੰਨੇ ਨੂੰ ਬੀਜ ਦੇ ਤੂੰ।
20 ਫਰਵਰੀ ਤੇ ਬਾਅਦ ਬੀਜ, 20, ਹਾਂ, 20 ਫਰਵਰੀ ਤੇ ਬਾਅਦ ਬੀਜ ਉਹਨੂੰ, 10 ਮਾਰਚ ਤੇ ਪਹਿਲਾਂ ਪਹਿਲਾਂ ਜਿੰਨਾ ਕੁ ਬੀਜਣਾ ਬੀਜ ਦੇ। ਉਹ ਤੋਂ ਬਾਅਦ ਗੰਨਾ ਲੇਟ ਹੋ ਜਾਂਦਾ।
ਜਿਹੜਾ ਆਪਣਾ ਮੱਕੀ ਵਾਲਾ ਖੇਤ ਹੈ, ਚਰੀ ਵਾਲਾ ਖੇਤ ਹੈ, ਕੀਲਾ ਕਿਸੇ ਦਾ ਖਾਲੀ ਹੋ ਗਿਆ, ਸਮਝਿਆ, ਬੂਟਿਆਂ ਵਾਲਾ ਖਾਲੀ ਹੋ ਗਿਆ, ਕਿਸੇ ਨੇ ਨਹੀਂ ਧਾਨ ਲਾਉਣੇ, ਗੰਨਾ ਲਾਉਣਾ, ਫੇਰ ਬੂਟੇ ਲਾਉਣੇ ਆ, ਉਹਨੂੰ ਚੜ੍ਹਦੇ ਕੱਤਕ ਬੀਜ ਦੇ, ਚੜ੍ਹਦੇ ਕੱਤਕ ਦੇ ਪਹਿਲੇ ਹੀ ਬੀਜ ਦੇ 5-4 ਦਿਨ, ਫੇਰ ਦੇਖੀ ਗੰਨਾ ਸਾਰਾ ਹੀ ਕੱਤਕ ਕੱਤਕ ਐਡਾ ਹੋਇਆ ਹੋਊਗਾ ਗੰਨਾ ਜਿਹੜਾ ਗਰਮੈਸ਼ ਹੁੰਦੀ ਹੈ ਜਦ ਨਿਕਲਿਆ ਹੋਣਾ ਉਹਨੇ ਬਾਹਰ, ਉਹਦੇ
ਹੂੰ ਹੂੰ ਹਾਂ ਹਾਂ ਆਹੋ 20 ਤੇ ਕਹਿੰਦਾ ਏ ਵੀ 20 ਤੇ। ਹਾਂ ਅੱਡਾ।
ਜਿਹਦੇ ਨਿਕਲਿਆ
ਗਾਹਾਂ ਠੰਡ ਹੋ ਜਾਂਦੀ ਹੈ। ਜਾਂ ਫਿਰ ਕਹਿੰਦੇ ਆ ਕੱਤਕ ਵਾਲਾ ਬੀਜ ਦੋ ਗੰਨਾ, ਅਖੀਰ ਮਾ ਬੀਜਣਾ ਕੱਤਕ ਤੇ, ਕੱਤਕ ਦਾ ਗੰਨਾ ਉਹਦੇ ਅਗਲੇ ਮਹੀਨੇ ਮਾ ਬੀਜਦੇ ਆਪਾਂ, ਫਿਰ ਜੰਮਦਾ ਹੀ ਨਹੀਂ ਉਹ ਹੈ।
ਉਹ ਤਾਂ ਲੋੜ ਵੀ ਨਹੀਂ। ਜਗਦੀਪ ਨੇ ਕੱਤਕ 'ਚ ਬੀਜਿਆ ਤਾਂ। ਓਏ, ਉਹ ਜਿਹੜਾ ਜਗਦੀਪ ਨੇ ਬੀਜਿਆ ਵਾ ਕੱਤਕ ਦਾ ਤਾਂ ਉਹ ਕੱਤਕੀ ਗੰਨਾ ਜਗਦੀਪ ਨੇ ਬੀਜਿਆ ਵਾ, ਕੁਛ ਨਹੀਂ ਬੀਜਿਆ।
ਹਾਂ
ਗੰਨਾ ਦੇਖੀ ਜਾ ਕੇ,
ਜਿਹਦੀ ਉਹ ਫੋਟੋ ਪਾਈ ਵਿੱਚ।
ਨੜੇ ਨੜੇ ਜੱਡਾ ਸਾਲਾ ਉਹ, ਨੜੇ ਨੜੇ ਜੱਡਾ, ਮਾੜਾ ਮੋਟਾ ਛੋਟਾ ਹੋਰ ਤਾਂ।
ਹਾਂ, ਫਿਰ ਉਹੋ ਜਿਹੇ ਗੰਨੇ ਮੈਂ ਬੂਟੇ ਲਾਉਣ ਦਾ ਨਜ਼ਾਰਾ ਆਉਂਦਾ, ਪਾਣੀ ਜਿੰਨਾ ਮਰਜ਼ੀ ਲਾਈ ਜਾ ਮਿੱਤਰਾ, ਫਿਰ ਤੇਰਾ ਗੰਨਾ ਵੀ ਨਹੀਂ ਠੰਡਿਆ ਆਉਣਾ, ਗੰਨਾ ਤੇਰਾ ਜੰਮਿਆ ਆਉਣਾ ਸਾਰਾ ਹੀ, ਫਿਰ ਬੂਟਾ ਵੀ ਨਹੀਂ ਸੁੱਕਣਾ ਤੇਰਾ।
ਹਾਂ,
ਆ ਤੁਹਾਡਾ ਬੂਟਾ ਪਾਣੀ ਦੀ ਵਜ੍ਹਾ ਤੋਂ ਹੀ ਸੁੱਕਿਆ ਸਾਰਾ ਜਿਹੜਾ ਸੁੱਕਿਆ, ਫੇਰ
ਪਾਣੀ ਕਰਕੇ ਲੇਟ ਵੀ ਹੋ ਗਏ ਤੇ ਘਰਾਂ ਪੱਤੇ ਨਿਕਲੇ ਆਏ ਤੇ ਇਹਨਾਂ ਨੂੰ।
ਥੋੜਾ ਕਿ ਰੇਕ ਤੇ ਸੁੱਕਦਾ ਹੈ, ਸਾੜਾ ਸੁੱਕਿਆ ਇੱਕ ਨਹੀਂ ਸਾਲਾ, ਜਾਂ ਇੱਕ ਸਾਲਾ ਸੀ ਵੀ ਕਰਿਆ ਪੰਗਾ, ਇਹ ਸਾੜਾ ਵੀ ਸੁੱਕਿਆ।
ਹੂੰ ਆ ਇੱਥੇ 2 ਕਿਲੋ।
ਫਿਰ ਗੰਨਾ ਅਗਲਾ ਕਹਿੰਦਾ ਜੇ ਗੰਨੇ ਨੂੰ ਪਾਣੀ ਲਾਉਂਦੇ ਆ ਨਾ, ਬਬੂਲਾਂ ਨੂੰ ਪਾਣੀ ਲਾਉਂਦੇ, ਗੰਨਾ ਠੰਡਿਆ ਹੁੰਦਾ
ਉਹ ਮੈਂ ਤਾਂ ਫੇਰ ਬਾਲਟੀਆਂ ਗਿਆ, ਉਹ ਪੈਪ ਵਿਛਾ ਕੇ ਭੈਣ ਬੁਰਾ ਹਾਲ ਹੋ ਗਿਆ।
ਪਾਈਪਾਂ ਨਾਲ।
ਪਰ ਫੇਰ ਵੀ ਜਿੰਨੇ ਕ ਹੈ ਤੇ ਮਿਹਨਤੀ ਬੂਟੇ ਚਲਾ ਲਏ ਫਿਰ ਵੀ ਮਾੜੇ ਮੋਟੇ।
ਨਾ ਨਾ ਠੀਕ ਹੈ।
ਐਂ ਕਰੂੰਗੇ ਚਾਚੇ, ਜਿਹੜੇ ਹੈਗੇ ਆ ਦੇਖ ਕੇ ਬੂਟੇ ਜਿੱਥੇ ਹੋਏ ਚੱਜ ਦੇ ਫਿਰ ਤਾਂ ਠੀਕ ਆ, ਨਹੀਂ ਫਿਰ ਆਪਣੇ 30 ਕੁ ਸਾਲ ਚ ਪਟਾ ਕੇ ਫੇਰ ਕਰ ਲੂੰਗਾ, ਜੇ ਨਹੀਂ ਆਪਣਾ ਉਹ ਕਰਦਾ ਜਿਕਣਾ ਤੂੰ ਕਹਿੰਦਾ।
ਹੂੰ ਹੂੰ ਨਾ ਨਾ ਨਾ, ਜਿਹੜਾ ਕੰਮ ਤੈਨੂੰ ਮੈਂ ਕਿਹਾ ਨਾ, ਜਿਹੜਾ ਕੰਮ ਤੈਨੂੰ ਮੈਂ ਕਿਹਾ ਉਹ ਕਰੀ ਕੰਮ, ਤੇਰਾ ਬੂਟਾ ਬਰਾਬਰ ਹੀ ਆਊਗਾ।
ਹਾਂ। ਹੂੰ
ਜਿਹਦੇ ਜਿੰਨੇ ਬੂਟੇ ਸੁੱਕੇ ਵੇ, ਇੱਕ ਸੜਕ ਕਿੰਨੀ ਦੇ ਲਾਈਨ ਪੱਟ ਲਾ, ਪੱਟ ਕੇ ਉਧਰ ਪੂਰੇ ਕਰ ਦੇ, ਉਹ ਲਾਈਨ ਨਵੀਂ ਲਾ ਦੇ, ਗੈਲੇ ਤੇਰੀ ਲਾਈਨ ਉਹ ਹੋ ਜਾਣੀ, ਦੇਖੀ ਫਿਰ ਉਧਰ ਬੂਟਾ ਪੂਰੇ ਕਰ ਦੀ।
ਹੂੰ
ਇੱਕ ਲਾਈਨ ਮਾਤੇ ਹੋ ਜਮਾ, ਦੋ ਮਾਤੇ ਹੋ ਜਮਾ।
ਹੂੰ
ਤੇਰੇ ਤਾਏ ਨੂੰ ਵੀ ਕਿਹਾ ਬਲਵੀਰ ਨੂੰ ਮੈਂ ਕਿਹਾ ਬੂਟਾ ਇੱਧਰ ਦੇ ਪੱਟ ਕੇ ਉਧਰਲਾ ਕੀਲਾ ਪੂਰਾ ਕਰ ਦੇ, ਇੱਧਰ ਨਵੀਆਂ ਦੋ ਲਾਈਨਾਂ ਲਾ ਦੀ।
ਹੂੰ ਹੂੰ
ਅਸੀਂ ਲਾਏ ਆ ਪੁੱਛੀ ਨੂੰ ਬੂਟੇ ਪੱਟ ਕੇ ਕਰਮਜੀਤ ਦੇ, ਜਾਂ ਰਸਤਾ ਬਣਾਇਆ ਤਾਂ ਬਰਾਬਰ ਹੀ ਜਾਂਦੇ ਆ ਉਹ।
ਚੱਲ ਪਏ ਤੇ ਦੇਖ ਲੈ ਨਾ।
ਹਾਂ, ਬਰਾਬਰ ਹੀ ਜਾਂਦੇ ਆ ਉਹ।
ਹਾਂ, ਅਸੀਂ ਪੱਟ ਕੇ ਲਾਏ ਆ ਗੰਨੇ 'ਚ ਬਾਈ, ਉਹੀ ਬੂਟੇ ਦੇਖ ਲੈ ਬਰਾਬਰ ਚੱਲੇ ਆ।
ਜਦੋਂ ਨਵੀਂ ਛੇਟੀ ਲਾਉਂਗਾ ਉਹ ਚੱਲਣੀ ਨਹੀਂ, ਨਾ ਹੋਣ ਦੇਣੀ ਬੂਟੇ ਨੇ।
ਸਾਤੇ ਵੀ ਗਲਤੀ ਹੋ ਗਈ ਜਾਂ ਨਿਮਾਣ ਆਪਾਂ ਨੇ ਵੀ, ਉਹ ਪਤਾ ਲੱਗ ਗਿਆ ਗਾਹਾਂ ਨੂੰ।
ਹੋਰ ਮੈਂ ਕਹੀ ਤਾਂ ਗਿਆ, ਮੈਂ ਇੱਧਰ ਲਾ ਦੋ ਪੱਟ ਕੇ, ਕਹਿੰਦਾ ਨਹੀਂ ਨਹੀਂ ਇਹਦੇ ਪਿੱਛੇ ਲਾ ਦੋ। ਨਹੀਂ ਇੱਕ ਲਾਈਨ ਨੇ ਸਾਡੇ ਇੱਧਰ ਪੂਰੇ ਕਰ ਦੇਣੇ ਤੇ
ਅਸੀਂ ਜੜਾਂ ਤੇ ਕੱਢ ਲਏ, ਨਾਲੇ ਉੱਪਰ ਤੇ ਕੱਢੀ
ਹਾਂ,
ਉਹ ਲਾਈਨ ਨਵੀਂ ਲਾ ਦਿੰਦੀ ਚੜ੍ਹਦੀ ਕਿੰਨੀ।
ਜੜ, ਉਹ ਉੱਪਰ ਤੇ ਜੜ ਕੱਢੀ ਆ। ਕਿੱਡੀ ਕੁ ਜੜ ਹੁੰਦੀ ਸਾਲ ਚ ਬੂਟੇ ਦੀ।
ਅਰ ਪੱਟੇ ਜਿਹੜਾ ਬੂਟਾ ਪੱਟਣਾ ਵੀ ਛਿਪਦੀ ਕਿੰਨੀ ਤੇ ਨਾ ਪੱਟੋ, ਚੜ੍ਹਦੀ ਕਿੰਨੀ ਤੇ ਪੱਟੋ, ਜਿੱਧਰ ਸੂਰਜ ਚੜ੍ਹਦਾ ਉੱਧਰ ਬੂਟਾ ਹਮੇਸ਼ਾ ਰੋਆ ਰਹਿੰਦਾ ਹੈ।
ਸਿਰ ਤੇ ਜਾਂਦਾ।
ਸਮਝਿਆ?
ਠੀਕ ਆ ਜੀ।
ਹਾਂ, ਸਮਝ ਗਿਆ ਗੱਲ ਹੁਣ?
ਪੈ ਗਈ ਪੱਲੇ।
ਬਸ ਫਿਰ ਬੰਨ ਲਾ ਫਿਰ ਹੁਣ।
ਬੰਨ ਲਈ ਲੜ ਨੂੰ।
ਹੁਣ ਪੂਰੇ ਕਰਕੇ ਦੋ ਲਾਈਨਾਂ ਨਵੀਆਂ ਲਾ ਦੀ, ਚੜ੍ਹਦੀ ਵੱਲ
ਹਾਂ
ਬਸ
ਪੂਰੀਆਂ ਹੋ ਗਈਆਂ।
ਹਾਂ, ਦੋ ਨਹੀਂ ਤਿੰਨ ਵੀ ਹੋ ਜਾਣ, ਚਲੋ ਇਹਨਾਂ ਪੱਟ ਹੋ ਜਾ।
ਇੱਧਰ ਪੂਰੇ ਕਰਦੀ। ਬਸ ਇੱਧਰ ਪੂਰੇ ਕਰਦੀ, ਉੱਧਰ ਨਵੀਆਂ ਲਾ ਦੀ ਦੋ, ਚੜ੍ਹਦੀ ਕਿੰਨੀ
ਪੂਰੀਆਂ ਹੋ ਗਈਆਂ, ਨਵੀਆਂ ਲਾ ਦੀ।
ਐਂ ਕਰਦਾ।
ਪਹੀ ਕਿੰਨੀ, ਤੇਰੇ ਬੂਟੇ ਬਰਾਬਰ ਚੱਲੂਗੇ।
ਇਹਦੇ ਪੈਸੇ ਲੱਗਣੇ, ਫੀਸ ਲੱਗਣੀ ਹੈ ਜਿਹੜੀ ਸਲਾਹ ਦਿੱਤੀ ਹੈ ਇਹ। ਅਸੀਂ ਫ੍ਰੀ ਸਲਾਹ ਨਹੀਂ ਦਿੰਦੇ।
ਕਿੰਨੀ ਫੀਸ ਆ ਚਾਚਾ ਜੀ? ਚਾਚਾ ਜੀ ਕਿੰਨੀ ਕਿਹੜੀ ਸੇਵਾ?
ਹੈਂ, ਚਾਚੇ ਦੇ ਗੋਡੇ ਘੁੱਟ ਲਾ, ਬਸ ਇੰਨੀ ਬਹੁਤ ਹੈ, ਗੋਡੇ ਘੁੱਟ ਲਾ ਚਾਚੇ ਦੇ।
ਤੇਰੇ ਤਾਂ ਗੋਡੀ ਘੁੱਟਦੇ ਆ। ਇਹ ਤਾਂ ਹੈ।